ਤੁਸੀਂ ਆਪਦੇ ਫੋਨ ਤੇ ਸਕਰੋਲ ਕਰ ਰਹੇ ਹੋ, GPS ਤੇ ਭਰੋਸਾ ਕਰ ਰਹੇ ਹੋ ਕਿ ਤੁਹਾਨੂੰ ਆਪਦੇ ਸਹੀ ਟਿਕਾਣੇ ਤੇ ਲੈ ਕੇ ਜਾਊਗਾ, Netflix ਤੇ ਬਿੰਜ ਵਾਚ ਕਰ ਰਹੇ ਹੋ। ਇਹ ਸਾਰੀਆਂ ਇਨਵੈਂਸ਼ਨਾਂ ਅਮਰੀਕਾ ਦੀ ਇੱਕ ਰਹੱਸਮਈ ਖੂਫੀਆ ਏਜੰਸੀ, ਜਿਨ੍ਹਾਂ ਨੂੰ ਕਿ ਮੈਡ ਸਾਇੰਟਿਸਟਸ ਆਫ ਮਿਲਟਰੀ ਵੀ ਕਿਹਾ ਜਾਂਦਾ, ਉੱਥੋਂ ਆਈਆਂ ਹੋਈਆਂ ਨੇ। ਇਹ ਅਮਰੀਕਾ ਦੀ ਇੱਕ ਇਹੋ ਜਿਹੀ ਏਜੰਸੀ ਹੈ ਜਿਹੜੀ ਬਿਲਕੁਲ ਸੀਕ੍ਰੇਸੀ ਦੇ ਵਿੱਚ ਆਪਰੇਟ ਕਰਦੀ ਹੈ ਤੇ ਟਾਈਮ ਤੋਂ ਅੱਗੇ ਦੀ ਟੈਕਨੋਲੋਜੀ ਦੀਆਂ ਇਨਵੈਂਸ਼ਨਾਂ ਕਰਦੀ ਹੈ। ਇਹ ਏਜੰਸੀ ਹਥਿਆਰ ਨਹੀਂ ਬਣਾਉਂਦੀ, ਇਹ ਇਹੋ ਜਿਹੇ ਆਈਡੀਆਜ਼ ਬਣਾਉਂਦੀ ਹੈ ਜਿਹੜੇ ਕਿ ਪੂਰੇ ਵਰਲਡ ਨੂੰ ਰੀਸ਼ੇਪ ਕਰਦੇ ਨੇ। ਇਹ ਏਜੰਸੀ ਹੈ DARPA, Defense Advanced Research Projects Agency. ਚਾਹੇ ਇੰਟਰਨੈਟ, ਡਰੋਨ, GPS, ਇਹ ਚੀਜ਼ਾਂ ਇਜਾਦ ਕਰਨ ਲਈ DARPA ਨੂੰ ਪੂਰਾ ਕ੍ਰੈਡਿਟ ਦਿੱਤਾ ਜਾਂਦਾ ਹੈ, ਪਰ ਕਈ ਲੋਕ ਮੰਨਦੇ ਨੇ ਕਿ DARPA ਦੀਆਂ ਜੜ੍ਹਾਂ ਬਹੁਤ ਡੂੰਘੀਆਂ ਨੇ, ਜਿਵੇਂ ਕਿ ਮਾਈਂਡ ਕੰਟਰੋਲ ਜਾਂ ਹਿਊਮਨ ਮੈਨੀਪੂਲੇਸ਼ਨ। 1957 ਦੇ ਵਿੱਚ ਜਦੋਂ ਸੋਵੀਅਤ ਯੂਨੀਅਨ ਨੇ ਧਰਤੀ ਨੂੰ ਔਰਬਿਟ ਕਰਨ ਵਾਲਾ ਪਹਿਲਾ ਸੈਟਲਾਈਟ ਲਾਂਚ ਕੀਤਾ, ਸਪਟਨਿਕ, ਉਸ ਟਾਈਮ ਅਮਰੀਕਾ ਦੇ ਪੈਰਾਂ ਦੇ ਥੱਲੇ ਦੀ ਜ਼ਮੀਨ ਨਿਕਲ ਗਈ।
October 4th, 1957. Russia orbits Sputnik 1, the Earth's first man-made satellite.
ਹੁਣ ਸਿਰਫ ਗੱਲ ਸਪੇਸ ਰੇਸ ਦੀ ਨਹੀਂ ਸੀ ਰਹੀ, ਹੁਣ ਗੱਲ ਸਰਵਾਈਵਲ ਦੀ ਆ ਗਈ ਸੀ। ਅਮਰੀਕਾ ਦੀ ਸਰਕਾਰ ਨੂੰ ਇਹ ਲੱਗਦਾ ਸੀ ਕਿ ਕੁਝ ਇਹੋ ਜਿਹਾ ਸੈਟਲਾਈਟ ਜਾਂ ਕੁਝ ਇਹੋ ਜਿਹੀ ਚੀਜ਼ ਸਪੇਸ ਦੇ ਵਿੱਚ ਸੋਵੀਅਤ ਯੂਨੀਅਨ ਨਾ ਭੇਜ ਦੇ ਕਿ ਜਿਹਦੇ ਨਾਲ ਉਹ ਸਾਡੇ ਤੇ ਨਿਗਰਾਨੀ ਰੱਖ ਸਕੇ ਤੇ ਜਾਂ ਕੱਲ੍ਹ ਨੂੰ ਸਾਡੇ ਤੇ ਅਟੈਕ ਕਰ ਸਕੇ। ਤੇ ਫਿਰ ਅਗਲੇ ਹੀ ਸਾਲ 1958 ਦੇ ਵਿੱਚ ਡੀ ਆਈਜ਼ਨਹਾਵਰ ਨੇ, ਜੋ ਅਮਰੀਕਾ ਦਾ ਰਾਸ਼ਟਰਪਤੀ ਸੀਗਾ, ਉਹਨੇ ਆਰਡਰ ਦਿੱਤਾ ਕਿ ਇਹੋ ਜਿਹੀ ਏਜੰਸੀ ਬਣਾਉਣ ਦਾ ਜਿਹੜੀ ਕਿ ਅੱਜ ਦੀ ਟੈਕਨੋਲੋਜੀ ਤੋਂ ਨਾਲੋਂ 20 ਸਾਲ ਅੱਗੇ ਹੋਊਗੀ, ਜਿਹਨੂੰ ਨਾਮ ਦਿੱਤਾ ਗਿਆ ਆਰਪਾ ਤੇ ਡੀ ਡਿਫੈਂਸ ਨਾਲ ਬਾਅਦ ਦੇ ਵਿੱਚ ਜੁੜਿਆ। ਇਹ ਏਜੰਸੀ ਦਾ ਮਿਸ਼ਨ ਸੀਗਾ ਕਿ ਅਮਰੀਕਾ ਦੀ ਸਰਕਾਰ ਜਾਂ ਅਮਰੀਕਾ ਦੀ ਜਿਹੜੀ ਇੰਟੈਲੀਜੈਂਸ ਹੈ, ਉਹ ਕਦੇ ਵੀ ਸਰਪ੍ਰਾਈਜ਼ ਨਾ ਹੋਵੇ। ਮਤਲਬ ਕੋਈ ਇਹੋ ਜਿਹੀ ਚੀਜ਼ ਨਾ ਆਪਾਂ ਟੈਕਨੋਲੋਜੀ ਦੇ ਵਿੱਚ ਐਨਕਾਊਂਟਰ ਕਰੀਏ ਕਿ ਜਿਹੜੀ ਆਪਾਂ ਨੂੰ ਲੱਗੇ ਕਿ ਹਾਂ ਯਾਰ, ਇਹ ਤਾਂ ਆਪਾਂ ਦੇਖੀ ਹੋਣੀ, ਕਿ ਮਤਲਬ ਤੁਸੀਂ ਫੁੱਲ ਪਾਵਰ ਦੇਤੀ। ਕੁਝ ਵੀ ਐਦਾਂ ਨਹੀਂ ਸੀਗਾ ਕਿ ਆਪਾਂ ਨੂੰ ਪਤਾ ਨਾ ਕਿ ਗੌਰਮੈਂਟ ਏਜੰਸੀਜ਼ ਦੇ ਵਿੱਚ ਵੀ ਇਹ ਚੀਜ਼ਾਂ ਹੁੰਦੀਆਂ ਨੇ ਕਿ ਜੇ ਕੋਈ ਵੀ ਸਟੈਪ ਲੈਣਾ ਤਾਂ ਕਾਗਜ਼ ਪੱਤਰ, ਜੇ ਉਹ ਪਰਮਿਸ਼ਨਾਂ ਲੈਣੀਆਂ, this and that, ਬਹੁਤ ਚੀਜ਼ਾਂ ਹੁੰਦੀਆਂ। ਪਰ ਇਹਨਾਂ ਨੂੰ ਫੁੱਲ ਆਜ਼ਾਦੀ ਦਿੱਤੀ ਗਈ ਤੇ ਇਹਨਾਂ ਨੂੰ ਬਜਟ ਦੀ ਪੂਰੀ ਖੁੱਲ੍ਹ ਦਿੱਤੀ ਗਈ ਕਿ ਜਿੰਨਾ ਤੁਸੀਂ ਪੈਸਾ ਵਰਤਣਾ, ਉਨਾ ਪੈਸਾ ਤੁਹਾਨੂੰ ਮਿਲੂਗਾ, ਪਰ ਤੁਸੀਂ ਟੈਕਨੋਲੋਜੀ ਦੇ ਵਿੱਚ US ਨੂੰ ਸਭ ਤੋਂ ਉੱਪਰ ਲੈ ਕੇ ਆਉਣਾ। ਇਹ ਕਿਸੇ ਨੂੰ ਵੀ ਹਾਇਰ ਕਰ ਸਕਦੇ ਸੀ, ਕਿਸੇ ਨੂੰ ਵੀ ਫੰਡ ਕਰ ਸਕਦੇ ਸੀ ਤੇ ਕਿਸੇ ਨੂੰ ਵੀ ਬਿਨਾਂ ਵਾਰਨਿੰਗ ਤੋਂ ਕੈਂਸਲ ਕਰ ਸਕਦੇ ਸੀ। ਕੋਈ ਪੋਲਿਟਿਕਸ ਨਹੀਂ, ਕੋਈ ਸਲੋ ਅਪਰੂਵਲ ਨਹੀਂ, ਸਿਰਫ ਰਿਜ਼ਲਟ, ਤੇ ਉਹ ਰਿਜ਼ਲਟ ਜਿਨ੍ਹਾਂ ਨੇ ਸਾਰੀ ਦੁਨੀਆ ਚੇਂਜ ਕਰਤੀ। ਕੁਝ ਸਾਲਾਂ ਦੇ ਵਿੱਚ ਹੀ DARPA ਇਹੋ ਜਿਹੀ ਟੈਕਨੋਲੋਜੀ ਬਣਾਉਣ ਲੱਗੀ ਜਿਹੜੀ ਕਿ ਇੱਕ ਟਾਈਮ ਸਾਇੰਸ ਫਿਕਸ਼ਨ ਲੱਗਦੀ ਸੀ। 1962 ਦੇ ਵਿੱਚ DARPA ਨੇ ਆਰਪਾ ਨੈਟ ਬਣਾਇਆ, ਜਿਹੜਾ ਕਿ ਅੱਜ ਦੇ ਇੰਟਰਨੈਟ ਦਾ ਪੂਰਵਜ ਸੀ। 1970 ਦੇ ਦਸ਼ਕ ਦੇ ਵਿੱਚ DARPA ਨੇ GPS ਬਣਾਇਆ ਤੇ ਫਿਰ ਬਾਅਦ ਦੇ ਵਿੱਚ ਆਈਆਂ ਸੈਲਫ ਡਰਾਈਵਿੰਗ ਕਾਰਸ, ਰੋਬੋਟਿਕਸ ਵਾਲੇ ਕੁੱਤੇ, ਬ੍ਰੇਨ ਚਿੱਪਾਂ, AI programme ਜਾਂ ਹੋਰ ਇਨਵਿਜ਼ੀਬਿਲਟੀ ਟੈਕ। ਪਰ ਸਾਰੀਆਂ ਇਨਵੈਂਸ਼ਨਾਂ ਹਾਰਮਲੈਸ ਨਹੀਂ ਸੀ, ਕੁਝ ਇਹਨਾਂ ਦੇ ਵਿੱਚੋਂ ਡਾਰਕ ਵੀ ਸੀ। ਜਿਵੇਂ ਕਿ DARPA ਦੇ ਸਾਇੰਟਿਸਟਾਂ ਨੇ ਮਾਈਂਡ ਕੰਟਰੋਲ ਦੇ ਐਕਸਪੈਰੀਮੈਂਟ ਵੀ ਕੀਤੇ, ਜੈਨੇਟਿਕ ਮੈਨੀਪੂਲੇਸ਼ਨ ਦੇ ਵੀ ਐਕਸਪੈਰੀਮੈਂਟ ਕੀਤੇ, ਤੇ ਵੈਪਨ ਬਣਾਏ ਇਹੋ ਜਿਹੇ ਜਿਨ੍ਹਾਂ ਨਾਲ ਕਿ ਵੈਦਰ ਨੂੰ ਕੰਟਰੋਲ ਕੀਤਾ ਜਾ ਸਕਦਾ। ਡਾਕੂਮੈਂਟਸ ਫੌਜੀਆਂ ਤੇ ਹੋਈਆਂ ਹੋਈਆਂ ਰਿਸਰਚਾਂ ਵੀ ਸ਼ੋਅ ਕਰਦੇ ਨੇ ਫੌਜੀਆਂ ਨੂੰ ਤੇਜ਼ ਬਣਾਉਣਾ, ਤਕੜਾ ਬਣਾਉਣਾ ਤੇ ਇਮੋਸ਼ਨਲੈਸ ਬਣਾਉਣ ਦੀਆਂ। ਕਈ ਕਹਿੰਦੇ ਨੇ DARPA ਦਾ ਸਿਰਫ ਜੰਗ ਜਿੱਤਣ ਦਾ ਗੋਲ ਨਹੀਂ ਹੈਗਾ, ਬਲਕਿ ਇਹ ਜਿਹੜੀ ਹਿਊਮਨ ਦੀ ਐਵੋਲੂਸ਼ਨ ਹੈ ਉਹਨੂੰ ਵੀ ਸ਼ੇਪ ਕਰ ਰਹੇ ਨੇ ਜਾਂ ਮਨੁੱਖਾਂ ਨੂੰ ਜੰਗ ਦੇ ਲਈ ਰੀ-ਇੰਜੀਨੀਅਰ ਕਰ ਰਹੇ ਨੇ। DARPA ਦਾ ਹੈੱਡਕੁਆਟਰ ਆਰਲਿੰਗਟਨ, ਵਰਜੀਨੀਆ ਦੇ ਵਿੱਚ ਹੈ। ਬਾਹਰੋਂ ਤਾਂ ਦੇਖਣ ਨੂੰ ਇੱਕ ਆਮ ਜਿਹੀ ਆਫਿਸ ਵਾਲੀ ਬਿਲਡਿੰਗ ਲੱਗਦੀ ਹੈ, ਬਟ ਅੰਦਰ ਉਹਦੇ ਇਹੋ ਜਿਹੀਆਂ ਇਨਵੈਂਸ਼ਨਾਂ ਹੁੰਦੀਆਂ ਨੇ ਜਿੱਥੇ ਤੱਕ ਕਿ ਆਮ ਬੰਦੇ ਦਾ ਦਿਮਾਗ ਜਾ ਹੀ ਨਹੀਂ ਸਕਦਾ। ਇਹ ਇੱਕ ਤਰ੍ਹਾਂ ਦੀ ਲੈਬ ਹੈ ਤੇ ਇਹ ਲੈਬ ਦੇ ਵਿੱਚ 200 ਬੰਦਾ ਕੰਮ ਕਰਦਾ ਹੈ ਤੇ ਉਹ 200 ਬੰਦਾ ਬਹੁਤ ਹੀ ਵੱਡੇ ਬਜਟ ਨੂੰ ਕੰਟਰੋਲ ਕਰਦਾ ਹੈ। ਜਦੋਂ ਡੀ ਆਈਜ਼ਨਹਾਵਰ ਨੇ 1958 ਦੇ ਵਿੱਚ ARPA ਬਣਾਈ ਸੀ ਤਾਂ ਉਦੋਂ 520 ਮਿਲੀਅਨ ਦਾ ਬਜਟ ਦਿੱਤਾ ਸੀਗਾ, ਜਿਹੜਾ ਕਿ ਜਦੋਂ ਅੱਜ ਦੇ ਟਾਈਮ ਆਪਾਂ ਕੰਪੇਅਰ ਕਰਦੇ ਹਾਂ ਕਿ ਉਸ ਟਾਈਮ ਕਿੰਨਾ ਹੋਇਆ ਤਾਂ ਉਹ ਬਹੁਤ ਸੀਗਾ। ਤੇ ਜੇ ਤੁਸੀਂ ਅੱਜ ਦੀ ਗੱਲ ਕਰਦੇ ਹੋ, ਪਿਛਲੇ ਸਾਲ ਦਾ DARPA ਦਾ ਜਿਹੜਾ ਬਜਟ ਸੀ ਉਹ 4.5 ਬਿਲੀਅਨ ਡਾਲਰ ਦਾ ਸੀਗਾ, ਜਿਹੜਾ ਕਿ ਬਹੁਤ ਜ਼ਿਆਦਾ ਹੋਇਆ। ਤੇ ਸਿਰਫ 200 220 ਬੰਦਿਆਂ ਦੀ EMPLOYEE ਨੇ ਇੱਥੇ ਟੋਟਲ, ਉਹ ਸਾਰੇ ਇਹ ਇਨਵੈਂਸ਼ਨਾਂ ਤੇ ਡਿਸੀਜਨ ਮੇਕਿੰਗ ਕਰਦੇ ਨੇ। ਇਹ ਖੁਦ ਆਪ ਐਕਸਪੈਰੀਮੈਂਟ ਨਹੀਂ ਕਰਦੇ, ਬਲਕਿ ਇਹ ਯੂਨੀਵਰਸਿਟੀਆਂ ਜਾਂ ਪ੍ਰਾਈਵੇਟ ਕੰਪਨੀਆਂ ਜਾਂ ਇੰਡੀਵਿਜੂਅਲ ਇਹੋ ਜਿਹੇ ਲੱਭਦੇ ਨੇ ਤੇ ਉਹਨਾਂ ਨੂੰ ਬਾਅਦ ਦੇ ਵਿੱਚ ਫੰਡ ਕਰਦੇ ਨੇ, ਜਿਹਦੇ ਨਾਲ ਕਿ ਇੱਕ ਤਰ੍ਹਾਂ ਦੀ ਸੀਕ੍ਰੇਸੀ ਵੀ ਬਣੀ ਰਹਿੰਦੀ ਹੈ। ਤੇ ਇਹੀ ਗੱਲ ਕਰਕੇ ਕੁਝ ਲੋਕ ਕਹਿੰਦੇ ਨੇ ਕਿ ਬਹੁਤ ਹੀ ਜ਼ਿਆਦਾ ਜਿਹੜੇ ਸੀਕ੍ਰੇਟ ਪ੍ਰੋਜੈਕਟ ਨੇ ਉਹਨਾਂ ਨੂੰ ਇਹ DARPA ਇਸ ਤਰ੍ਹਾਂ ਲੁਕਾਉਂਦੀ ਹੈ ਕਿ ਆਲੇ ਦੁਆਲੇ ਖਿੰਡਿਆ ਦਿੰਦੀ ਹੈ ਤੇ ਉਹ ਇੱਕ ਤਰ੍ਹਾਂ ਦੀ ਪਜ਼ਲ ਬਣ ਜਾਂਦੀ ਹੈ ਜਿਹਨੂੰ ਕਿ ਸੋਲਵ ਕਰਨਾ ਬਹੁਤ ਔਖਾ ਹੈ। ਇਹ ਸਾਰੇ ਦਸ਼ਕਾਂ ਦੇ ਵਿੱਚ DARPA ਨੇ ਬਹੁਤ ਗਿਣਤੀ ਦੇ ਵਿੱਚ ਅਲੱਗ-ਅਲੱਗ ਸਟ੍ਰੇਂਜ ਪ੍ਰੋਗਰਾਮ ਨੇ ਜਿਹੜੇ ਉਹ ਲਾਂਚ ਕੀਤੇ ਨੇ, ਜਿਵੇਂ ਕਿ ਪ੍ਰੋਜੈਕਟ ਐਜਾਈਲ ਜਿਹੜਾ 1960 ਦੇ ਦਸ਼ਕ ਦੇ ਵਿੱਚ ਸ਼ੁਰੂ ਹੋਇਆ ਸੀ, ਜਿਹੜਾ ਕਿ ਬਾਇਓਲੋਜੀਕਲ ਵੈਪਨ ਤੇ ਸਾਈਕੋਲੋਜੀਕਲ ਵਾਰਫੇਅਰ ਤੇ ਕੰਮ ਕਰਦਾ ਸੀ। ਫਿਰ 2000 ਦੇ ਦਸ਼ਕ ਦੇ ਵਿੱਚ ਪ੍ਰੋਜੈਕਟ ਸਾਇਲੈਂਟ ਟਾਕ ਬਣਿਆ, ਜਿਹਦੇ ਵਿੱਚ ਕਿ ਫੌਜੀਆਂ ਨੂੰ ਇੱਕ ਦੂਜੇ ਦੇ ਥਾਟ ਤੋਂ ਕਮਿਊਨੀਕੇਟ ਕਰਵਾਉਣ ਦੀ ਟਰਾਈ ਕੀਤਾ ਗਿਆ। ਤੇ ਫਿਰ ਆਉਂਦਾ ਪ੍ਰੋਜੈਕਟ ਲਾਈਫ ਲੌਗ, ਉਹ ਪ੍ਰੋਗਰਾਮ ਜਿਹੜਾ ਕਿ ਹਰੇਕ ਅਮਰੀਕਾ ਦੇ ਸਿਵਿਲੀਅਨ ਦੀ ਜ਼ਿੰਦਗੀ ਦੀ ਨਿਗਰਾਨੀ ਰੱਖਦਾ ਸੀ ਕਿ ਉਹ ਕਿੱਥੇ ਜਾਂਦਾ ਹੈ, ਕੀ ਖਾਂਦਾ ਹੈ, ਕੀ ਕਹਿੰਦਾ ਹੈ ਜਾਂ ਕੀ ਫੀਲ ਕਰਦਾ ਹੈ। ਬਟ ਉਹ 2004 ਦੇ ਵਿੱਚ ਅਫੀਸ਼ੀਅਲੀ ਬੰਦ ਹੋ ਗਿਆ ਤੇ ਉਸ ਤੋਂ ਕੁਝ ਟਾਈਮ ਬਾਅਦ ਦੇ ਵਿੱਚ ਹੀ ਨਵਾਂ ਸੋਸ਼ਲ ਨੈਟਵਰਕ ਲਾਂਚ ਕੀਤਾ ਗਿਆ, ਫੇਸਬੁੱਕ। ਕਈ ਕਹਿੰਦੇ ਨੇ ਕਿ DARPA ਨੇ ਉਹ ਪ੍ਰੋਜੈਕਟ ਬੰਦ ਨਹੀਂ ਸੀ ਕੀਤਾ, ਬਲਕਿ ਪਬਲਿਕ ਕਰਤਾ ਤੇ ਉਹਨੂੰ ਨਾਮ ਦਿੱਤਾ ਫੇਸਬੁੱਕ ਦਾ। DARPA ਇਹੋ ਜਿਹੇ ਡਰੋਨਾਂ ਤੇ ਵੀ ਕੰਮ ਕਰਦਾ ਜਿਹੜਾ ਕਿ ਇੱਕ ਤਰ੍ਹਾਂ ਦਾ ਇਨਸੈਕਟਾਂ ਦੀ ਤਰ੍ਹਾਂ ਬਿਹੇਵ ਕਰਦੇ ਨੇ, ਜਾਂ ਆਟੋਨੋਮਸ ਟੈਂਕਾਂ ਤੇ ਵੀ ਕੰਮ ਕਰਦਾ ਹੈ, ਜਾਂ ਇਹੋ ਜਿਹੇ AI ਸਿਸਟਮਾਂ ਤੇ ਵੀ ਕੰਮ ਕਰਦਾ ਜਿਹੜੇ ਕਿ ਫਿਊਚਰ ਦੀ ਪ੍ਰੈਡਿਕਸ਼ਨ ਕਰ ਸਕਦੇ ਨੇ। ਹਾਲਾਂਕਿ ਇਹ ਸਾਰੀਆਂ ਇਨਵੈਂਸ਼ਨਾਂ ਫੌਜੀਆਂ ਦੀ ਜਾਨ ਬਚਾਉਣ ਲਈ ਜਾਂ ਫੌਜੀਆਂ ਨੂੰ ਸੁਰੱਖਿਅਤ ਰੱਖਣ ਲਈ ਬਣਾਈਆਂ ਗਈਆਂ ਨੇ, ਪਰ ਕਈ ਇਹ ਚੀਜ਼ ਦੀ ਟੈਨਸ਼ਨ ਲੈਂਦੇ ਨੇ ਕਿ ਇਹ ਸਾਰੇ ਟੂਲ ਐਟ the and sorry human population ਹੈ ਜਿਹੜੀ ਉਹਨੂੰ ਕੰਟਰੋਲ ਕਰਨ ਲਈ ਵਰਤੇ ਜਾਣਗੇ। ਜਦੋਂ ਤੁਸੀਂ ਦੇਖਦੇ ਹੋ ਕਿ ਟੈਕਨੋਲੋਜੀ ਕਿੰਨੀ ਪਾਵਰਫੁੱਲ ਹੋ ਗਈ, ਚਾਹੇ ਡਰੋਨਾਂ ਤੋਂ ਲੈ ਕੇ AI ਆ ਗਈ, ਤਾਂ ਇਹ ਅਨੁਮਾਨ ਲਗਾਉਣਾ ਬਹੁਤ ਮੁਸ਼ਕਲ ਹੈ ਕਿ ਜਿਹੜੀਆਂ ਅੱਜ ਦੀਆਂ ਚੀਜ਼ਾਂ ਆਪਾਂ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਵਰਤ ਰਹੇ ਹਾਂ, ਉਹਨਾਂ ਕਿੰਨੀਆਂ ਕੁ ਚੀਜ਼ਾਂ ਦੀ ਇਨਵੈਂਸ਼ਨ ਪਿੱਛੇ DARPA ਦਾ ਹੱਥ ਹੈ। ਜ਼ਿਆਦਾਤਰ ਟੂਲ ਜਿਹੜੇ ਆਪਾਂ ਅੱਜ ਦੀ ਜ਼ਿੰਦਗੀ ਦੇ ਵਿੱਚ ਵਰਤਦੇ ਹਾਂ, ਉਹ ਜੰਗ ਦੇ ਮੈਦਾਨ ਲਈ ਬਣੇ ਸੀਗੇ। ਚਾਹੇ ਉਹ ਵਰਲਡ ਵਾਰ 1 ਦੇ ਵਿੱਚ ਜਿੰਨੀਆਂ ਇਨਵੈਂਸ਼ਨਾਂ ਹੋਈਆਂ, ਚਾਹੇ ਵਰਲਡ ਵਾਰ 2 ਦੇ ਵਿੱਚ ਜਿੰਨੀਆਂ ਇਨਵੈਂਸ਼ਨਾਂ ਹੋਈਆਂ। ਤੁਹਾਡਾ GPS DARPA, ਤੁਹਾਡਾ internet DARPA, touch screen, voice assistant ਤੇ ਪ੍ਰੋਸਥੈਟਿਕ ਲਿੰਬਸ, ਜਿਹੜੇ ਕਿ ਨਕਲੀ, ਜਿਵੇਂ ਜਦੋਂ ਕਿਸੇ ਦੀ ਲੱਤ ਬਾਂਹ ਟੁੱਟ ਜਾਂਦੀ ਹੈ, ਉਹ ਨਕਲੀ ਲੱਤ ਬਾਂਹ ਲੱਗ ਜਾਂਦੀ ਹੈ ਤੇ ਉਹ ਤੁਸੀਂ ਆਪਦੇ ਸੋਚਣ ਨਾਲ ਕੰਟਰੋਲ ਕਰ ਸਕਦੇ ਹੋ। ਇਹ ਸਾਰੇ DARPA ਦੇ ਫੰਡਡ ਐਕਸਪੈਰੀਮੈਂਟ ਨੇ। ਇਹਨਾਂ ਦਾ ਗੋਲ ਆਮ ਲੋਕਾਂ ਦੀ ਜ਼ਿੰਦਗੀ ਨੂੰ ਆਸਾਨ ਬਣਾਉਣਾ ਨਹੀਂ ਹੈਗਾ, ਬਲਕਿ US ਨੂੰ ਬਾਕੀਆਂ ਕੰਟਰੀਆਂ ਤੋਂ ਅੱਗੇ ਰੱਖਣਾ ਹੈ। ਇਹ ਤਾਂ ਕਰਕੇ ਇਹੋ ਜਿਹੀਆਂ ਇਨਵੈਂਸ਼ਨਾਂ ਹੋਈਆਂ। ਜਦੋਂ 1960 ਦੇ ਦਸ਼ਕ ਦੇ ਵਿੱਚ DARPA ਨੇ ARPANET ਬਣਾਇਆ, ਤਾਂ ਉਹ ARPANET military computer ਸੀਗੇ ਜਿਹੜੇ, ਉਹਨਾਂ ਨੂੰ ਕਨੈਕਟ ਕਰਨ ਲਈ ਬਣਿਆ ਸੀ। ਇੱਕ ਸਿੰਪਲ ਆਈਡੀਆ ਸੀ ਕਿ ਜੇ ਨਿਊਕਲੀਅਰ ਵਾਰ ਦੇ ਵਿੱਚ ਕੋਈ ਇੱਕ ਕੰਪਿਊਟਰ ਤਬਾਹ ਹੋ ਜਾਂਦਾ, ਤਾਂ ਬਾਕੀ ਕੰਪਿਊਟਰ ਵੀ ਹੋਰ ਹੋਣ ਜਿਹੜੇ ਕਿ ਸਿਸਟਮ ਨੂੰ ਕੰਟਰੋਲ ਕਰ ਸਕਣ ਜਾਂ ਕਮਿਊਨੀਕੇਟ ਕਰ ਸਕਣ। 1980 ਦੇ ਦਸ਼ਕ ਤੱਕ ARPANET ਦਾ ਜਿਹੜਾ ਐਕਸੈਸ ਸੀ, ਉਹ ਯੂਨੀਵਰਸਿਟੀਜ਼ ਨੂੰ ਮਿਲ ਗਿਆ ਤੇ ਫਿਰ ਬਾਅਦ ਦੇ ਵਿੱਚ ਪ੍ਰਾਈਵੇਟ ਕੰਪਨੀਆਂ ਆ ਗਈਆਂ ਤੇ 1990 ਦੇ ਦਸ਼ਕ ਦੇ ਵਿੱਚ ਜਿਹਨੂੰ ਆਪਾਂ ਅੱਜ ਇੰਟਰਨੈਟ ਕਹਿੰਦੇ ਆ, ਉਹਦਾ ਜਨਮ ਹੋਇਆ। ਜਿਹੜਾ ਸਿਸਟਮ ਅਮਰੀਕਾ ਦੀ ਸਰਕਾਰ ਦੇ ਸੀਕਰੇਟਾਂ ਨੂੰ ਗੁਪਤ ਰੱਖਣ ਲਈ ਬਣਿਆ ਸੀ, ਉਹ ਅੱਜ ਦੁਨੀਆ ਦਾ ਸਭ ਤੋਂ ਵੱਡਾ ਟੂਲ ਬਣ ਗਿਆ। DARPA ਦੀ ਅੱਖ ਸਿਰਫ ਕਮਿਊਨੀਕੇਸ਼ਨ ਤੇ ਨਹੀਂ, ਇਹ ਮਨੁੱਖੀ ਸਰੀਰ ਨੂੰ ਵੀ ਰੀਇਨਵੈਂਟ ਕਰਨਾ ਚਾਹੁੰਦੇ ਨੇ। ਇਹਨਾਂ ਨੇ ਇੱਕ ਇਹੋ ਜਿਹਾ ਪ੍ਰੋਜੈਕਟ ਵੀ ਚਲਾਇਆ ਸੀ ਕਿ ਫੌਜੀਆਂ ਨੂੰ ਕਦੇ ਸੌਣ ਦੀ ਲੋੜ ਹੀ ਨਾ ਪਵੇ। ਇੱਕ ਇਹੋ ਜਿਹਾ ਪ੍ਰੋਜੈਕਟ ਵੀ ਚਲਾਇਆ ਸੀ ਕਿ ਜਿਹੜੇ ਛੋਟੇ-ਛੋਟੇ ਇਨਸੈਕਟ ਨੇ, ਟਿੱਡੇ ਟੁੱਡੇ, ਇਹੋ ਜਿਹੀਆਂ ਚੀਜ਼ਾਂ ਫਿਰਦੀਆਂ ਨੇ, ਉਹਨਾਂ ਦੇ ਵਿੱਚ ਚਿੱਪਾਂ ਪਾ ਕੇ ਤੇ ਉਹਨਾਂ ਤੋਂ ਡਰੋਨਾਂ ਦਾ ਵੀ ਕੰਮ ਲਿਆ ਜਾ ਰਿਹਾ ਹੈ। DARPA ਨੇ ਬ੍ਰੇਨ ਕੰਪਿਊਟਰ ਇੰਟਰਫੇਸ ਦੇ ਨਾਲ ਵੀ ਐਕਸਪੈਰੀਮੈਂਟ ਕੀਤਾ ਹੋਇਆ ਹੈ। ਜਿਵੇਂ ਆਪਾਂ ਆਪਦੇ ਥਾਟ ਦੇ ਨਾਲ ਮਸ਼ੀਨ ਨੂੰ ਕੰਟਰੋਲ ਕਰ ਸਕਦੇ ਹਾਂ ਤੇ ਮਸ਼ੀਨ ਆਪਣੇ ਥਾਟਸ ਨੂੰ ਵੀ ਰੀਡ ਕਰ ਸਕਦੀ ਹੈ ਕਿ ਆਪਾਂ ਕੀ ਸੋਚ ਰਹੇ ਹਾਂ। DARPA ਨੇ ਇਹਨੂੰ ਨਾਮ ਦਿੱਤਾ ਨਿਊਰਲ ਇੰਜੀਨੀਅਰਿੰਗ। ਪਰ ਕਈ ਕਹਿੰਦੇ ਨੇ ਕਿ ਇਹ ਪਹਿਲਾ ਸਟੈਪ ਹੈ ਕਿ ਜਿਹੜਾ ਕਹਿੰਦੇ ਨਹੀਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਬੰਦੇ ਵੀ ਰੋਬੋਟ ਦੀ ਤਰ੍ਹਾਂ ਬਣ ਜਾਣਗੇ ਜਾਂ ਸਬ ਰੋਬੋਟ ਬਣ ਜਾਣਗੇ, ਸਬ ਹਿਊਮਨ ਬਣ ਜਾਣਗੇ। ਉਹ ਕਹਿੰਦੇ ਨੇ, ਕਈ ਲੋਕ ਕਹਿੰਦੇ ਨੇ ਕਿ ਇਹ ਉਸ ਤਰਫ ਨੂੰ ਪਹਿਲਾ ਸਟੈਪ ਹੈ ਕਿ ਹਿਊਮਨ ਤੇ AI ਦਾ ਜਿਹੜਾ ਮਿਲਾਪ ਹੋਣਾ, ਉਹ ਇਸ ਤਰੀਕਿਆਂ ਤੋਂ ਅੱਗੇ ਵਧਣਾ। ਫੌਜੀ ਦਿਮਾਗ ਦੇ ਵਿੱਚ ਸੋਚ ਰਿਹਾ ਹੈ ਤੇ ਉਹਦੇ ਸੋਚਣ ਦੇ ਨਾਲ ਹੀ ਮਿਸਾਈਲ ਜਾਂ ਕੁਝ ਵੀ ਜਿਹੜਾ ਵੈਪਨ ਹੈ, ਉਹ ਚੱਲ ਰਿਹਾ ਹੈ। ਇਹ ਹੁਣ ਸਿਰਫ ਸਾਈ-ਫਾਈ ਜਾਂ ਫਿਲਮੀ ਗੱਲਾਂ ਨਹੀਂ ਰਹੀਆਂ, ਇਹ ਅੱਜ ਦੀ ਸੱਚਾਈ ਹੈ ਤੇ ਜਿਹਦੇ ਨਾਲ DARPA ਕੰਮ ਕਰ ਰਹੀ ਹੈ। ਪਰ ਜਿਹੜੇ DARPA ਦੇ ਕ੍ਰਿਟਿਕ ਨੇ, ਉਹ ਹਮੇਸ਼ਾ ਇਹ ਗੱਲ ਕਹਿੰਦੇ ਨੇ ਕਿ ਜਦੋਂ ਵੀ DARPA ਨਵੀਂ ਟੈਕਨੋਲੋਜੀ ਲੈ ਕੇ ਆਉਂਦੀ ਹੈ ਦੁਨੀਆ ਦੇ ਵਿੱਚ, ਤੇ ਉਹ ਟੈਕਨੋਲੋਜੀ ਕਿਵੇਂ ਨਾ ਕਿਵੇਂ ਆਪਦਾ ਰਸਤਾ ਲੱਭ ਹੀ ਰਹਿੰਦੀ ਹੈ ਸਿਵਿਲੀਅਨਸ ਨੂੰ ਤੰਗ ਕਰਨ ਦਾ ਜਾਂ ਸਿਵਿਲੀਅਨਸ ਨੂੰ ਹਾਰਮ ਕਰਨ ਦਾ। ਸਭ ਤੋਂ ਪਹਿਲਾਂ DARPA ਹੀ ਸੀ ਜਿਹਨੇ ਫੇਸ਼ੀਅਲ ਰੈਕਗਨਾਈਜੇਸ਼ਨ ਸਿਸਟਮ ਬਣਾਇਆ ਸੀ ਜਾਂ ਬਿਹੇਵੀਅਰ ਪ੍ਰੈਡਿਕਟਿੰਗ AI ਬਣਾਇਆ ਸੀ, ਉਹ ਟੂਲ ਜਿਹੜੇ ਅੱਜ ਦੇ security camera, social media tracking ਜਾਂ ਪ੍ਰੈਡਿਕਟਿਵ ਪਾਲਿਸੀਜ਼ ਦੇ ਵਿੱਚ ਵਰਤੇ ਜਾਂਦੇ ਨੇ। ਇਹ ਥੋੜਾ ਥੋੜਾ ਜਿਹਾ ਸੁਣਨ ਦੇ ਵਿੱਚ ਮਿਨੋਰਿਟੀ ਰਿਪੋਰਟ ਨਾਮ ਦੀ ਮੂਵੀ ਦੀ ਤਰ੍ਹਾਂ ਲੱਗ ਰਿਹਾ, ਕਿਉਂਕਿ ਉਹ ਮੂਵੀ ਵੀ ਜਿਹੜੇ ਰੀਅਲ ਇਵੈਂਟਸ ਸੀਗੇ DARPA ਦੇ, ਉਹਨਾਂ ਤੇ ਇਨਸਪਾਇਰ ਸੀ।
The future Can be seen.
Cold ਵਾਰ ਦੌਰਾਨ ਇਹੋ ਜਿਹੇ ਐਕਸਪੈਰੀਮੈਂਟ ਬਹੁਤ ਹੋਏ ਸੀ, ਜਿਵੇਂ ਕਿ MK ultra, ਜਿਹਦੇ ਵਿੱਚ ਕਿ ਇਹੋ ਜਿਹੇ ਡਰੱਗ ਦੇ ਕੇ, LSD ਵਗੈਰਾ ਦੇ ਕੇ ਦਿਮਾਗ ਨੂੰ ਕੰਟਰੋਲ ਕਰਨ ਦਾ ਤਰੀਕਾ ਲੱਭਿਆ ਜਾਵੇ, ਜਾਂ ਇਲੈਕਟ੍ਰੋਮੈਗਨੈਟਿਕਸ ਫੀਲਡ ਜਾਂ ਹਿਪਨੋਸਿਸ, ਇਹੋ ਜਿਹੀਆਂ ਚੀਜ਼ਾਂ ਤੇ ਵੀ ਵਰਕ ਇਹਨਾਂ ਨੇ ਕੀਤਾ। ਤੇ ਇਹੋ ਜਿਹੇ ਕੁਝ ਪ੍ਰੋਗਰਾਮ MK ultra ਐਕਸਪੈਰੀਮੈਂਟਾਂ ਨਾਲ ਵੀ ਓਵਰਲੈਪ ਕਰਦੇ ਸੀ। ਪਿਛਲੇ ਕੁਝ ਸਾਲਾਂ ਦੇ ਵਿੱਚ DARPA ਨੇ ਬਾਇਓ ਐਨਹਾਂਸਮੈਂਟ ਤੇ ਕੰਮ ਕੀਤਾ ਕਿ ਜਿਹਦੇ ਨਾਲ ਜਿਹੜੀ ਫੌਜੀਆਂ ਦੀ ਸਟਰੈਂਥ ਹੈ ਉਹ ਹੋਰ ਜ਼ਿਆਦਾ ਵੱਧ ਜੇ ਤੇ ਉਹਨਾਂ ਦੇ ਵਿੱਚ ਡਰ ਦੀ ਕਮੀ ਹੋ ਜੇ ਤੇ ਉਹਨਾਂ ਦੀ ਜਿਹੜੀ ਹੀਲਿੰਗ ਪਾਵਰ ਹੈ ਉਹ ਜ਼ਿਆਦਾ ਤੇਜ਼ ਹੋ ਜੇ। ਮੰਨ ਲਓ ਕਿ ਸੱਟ ਲੱਗੀ, ਕੋਈ ਗੋਲੀ ਲੱਗੀ, ਜ਼ਖਮ ਹੋ ਗਿਆ ਤੇ ਉਹ ਜ਼ਖਮ ਬਹੁਤ ਜ਼ਿਆਦਾ ਛੇਤੀ ਭਰਿਆ ਜਾਵੇ। ਕਈ ਕਹਿੰਦੇ ਨੇ ਕਿ DARPA ਦਾ ਅਸਲੀ ਮਿਸ਼ਨ ਸੁਪਰ ਸੋਲਜਰ ਬਣਾਉਣਾ ਨਹੀਂ ਹੈਗਾ, ਬਲਕਿ ਉਹਨਾਂ ਦਾ ਮਿਸ਼ਨ ਇਹ ਹੈ ਕਿ ਅਮਰੀਕਾ ਕਦੇ ਵੀ ਜਿਹੜੀ ਮਨੁੱਖੀ ਲਿਮਟ ਦੇ ਕਾਰਨ ਜੰਗ ਨਾ ਹਾਰ ਸਕੇ। ਹੁਣ ਇਨਸਾਨ ਨੂੰ ਬਿਲਕੁਲ ਚੇਂਜ ਕਰਨ ਲਈ ਤੁਸੀਂ ਕਿੱਥੇ ਕੁ ਤੱਕ ਜਾ ਸਕਦੇ ਹੋ? DARPA ਦੀਆਂ ਜਿਹੜੀਆਂ ਨਵੀਆਂ ਕ੍ਰੀਏਸ਼ਨਸ ਨੇ, ਉਹਨਾਂ ਨੇ ਇਹ ਲਾਈਨ ਵੀ ਬਲਰ ਕਰਤੀ। ਸਿੰਥੈਟਿਕ ਦਿਮਾਗ, ਮਕੈਨੀਕਲ ਲਿੰਬਸ, ਕਿਸੇ ਦੀ ਲੱਤ ਟੁੱਟੀ ਹੈ ਤੇ ਲੱਤ ਨਵੀਂ ਲਵਾਈ ਹੈ, ਉਹ ਪੇਨ ਹੈ ਜਿਹੜੀ ਉਹਨੂੰ ਫੀਲ ਕਰ ਸਕਦੀ ਹੈ, ਦਰਦ ਨੂੰ ਫੀਲ ਕਰ ਸਕਦੀ ਹੈ, ਮਤਲਬ ਬਿਲਕੁਲ ਅਸਲੀ ਦੀ ਤਰ੍ਹਾਂ ਲੱਗਦੀ ਹੈ। ਹੁਣ ਮਤਲਬ ਉਹ ਗੱਲਾਂ ਨਹੀਂ ਰਹੀਆਂ ਕਿ ਜਿਹੜੀ ਛਿਪਕਲੀ ਸੀਗੀ, ਛਿਪਕਲੀ ਦੀ ਪੂੰਛ ਟੁੱਟ ਗਈ ਤੇ ਪੂੰਛ ਜੁੜ ਆਈ, ਨਵੀਂ ਲੱਗ ਗਈ। ਹੁਣ ਬੰਦਿਆਂ ਦਾ ਵੀ ਇਹ ਟਾਈਮ ਆ ਗਿਆ। ਈਵਨ ਸੈਲਫ ਹੀਲਿੰਗ ਸਕਿਨ, ਕਿ ਜਿਹੜੀ ਚਮੜੀ ਆ ਉਹ ਖੁਦ ਆਪਣੇ ਆਪ ਹੀਲ ਕਰਦੀ ਹੈ। ਡਰੋਨ ਜਿਹੜੇ ਕਿ ਟਾਰਗੇਟ ਵੀ ਆਪ ਡਿਸਾਈਡ ਕਰਦੇ ਨੇ। ਕਈ ਲੋਕ ਇਹ ਕਹਿੰਦੇ ਨੇ ਕਿ DARPA ਹੁਣ ਇਕੱਲੇ ਹਥਿਆਰ ਨਹੀਂ ਬਣਾ ਰਹੀ ਜਾਂ ਹਥਿਆਰਾਂ ਦੀਆਂ ਕੰਪਨੀਆਂ ਨੂੰ ਫੰਡ ਨਹੀਂ ਕਰ ਰਹੀ। ਹੁਣ ਇਹਨਾਂ ਨੇ ਜਿਹੜੇ ਮਨੁੱਖੀ ਵਿਕਾਸ ਸੀਗਾ ਜਿਹੜਾ, ਉਹਨੂੰ ਬਿਲਕੁਲ ਚੇਂਜ ਕਰਤਾ ਕਿ ਜਿਹੜੀਆਂ ਚੀਜ਼ਾਂ ਇੱਕ ਟਾਈਮ ਆਪਾਂ ਕੁਦਰਤੀ ਕਹਿੰਦੇ ਸੀਗੇ, ਜਿਵੇਂ ਆਪਾਂ ਇੱਕ ਵੀਡੀਓ ਕੀਤੀ ਸੀ, ਏਜਲੈਸ ਦੀ ਗੱਲ ਕੀਤੀ ਸੀ ਕਿ ਜਿਹੜੀ ਜੀਨ ਇੰਜੀਨੀਅਰਿੰਗ ਹੈ ਉਹਦੇ ਤੇ ਬਹੁਤ ਵਰਕ ਚੱਲ ਰਿਹਾ, ਜੀਨ ਐਡੀਟਿੰਗ ਤੇ, ਤੇ ਆਉਣ ਵਾਲੇ ਟਾਈਮ ਦਾ ਜਿਹੜਾ ਮਨੁੱਖ ਆ ਉਹ ਬਹੁਤ ਹੀ ਜ਼ਿਆਦਾ ਅਲੱਗ ਹੋਊਗਾ। ਤੇ ਹੁਣ DARPA ਦਾ ਵੀ ਇਹੀ ਸੀਨ ਹੈ ਕਿ ਜਿਹੜੀ ਕੁਦਰਤੀ ਚੀਜ਼ ਹੈ ਉਹ ਹੁਣ ਆਪਣੇ ਬਲਰ ਹੋਣ ਲੱਗੀ ਕਿ ਵਾਕਈ ਕੁਦਰਤੀ ਕੀ ਹੈ। DARPA artificial intelligence ਤੇ ਵੀ ਕੰਮ ਕਰ ਰਹੀ ਹੈ, ਨਾ ਕਿ ਉਹ ਆਰਟੀਫੀਸ਼ੀਅਲ ਇੰਟੈਲੀਜੈਂਸ ਕਿ ਜਿਹੜੀ ਸਿਰਫ ਆਪਣੇ ਆਪ ਚੈਸ ਖੇਡ ਸਕਦੀ ਹੈ, ਬਲਕਿ ਉਹ ਜਿਹੜੀ ਸਿੱਖ ਸਕਦੀ ਹੈ, ਅਡਾਪਟ ਕਰ ਸਕਦੀ ਹੈ ਤੇ ਖੁਦ ਆਪਦੇ ਦੁਆਰਾ ਹੀ ਡਿਸੀਜਨ ਲੈ ਸਕਦੀ ਹੈ। DARPA ਦਾ ਸਭ ਤੋਂ ਵੱਡਾ ਗੋਲ ਹੈ ਕਿ ਕੰਪਿਊਟਰਾਂ ਨੂੰ ਬੰਦੇ ਦੀ ਤਰ੍ਹਾਂ ਸੋਚਣ ਲਾਉਣਾ, ਈਵਨ ਬੰਦੇ ਤੋਂ ਤੇਜ਼ ਸੋਚਣ ਲਾਉਣਾ। ਇਹ ਸਾਰੇ ਸਿਸਟਮ ਜਿਵੇਂ ਹਿਊਮਨ ਇੰਟਰੋਗੇਸ਼ਨ ਜਾਂ ਜਿਹੜੇ ਦੁਸ਼ਮਣਾਂ ਦੇ ਅਟੈਕ ਨੇ ਕਿ ਉਹ ਕਦੋਂ ਕਰਨਗੇ, ਉਹਨਾਂ ਨੂੰ ਪ੍ਰੈਡਿਕਟ ਕਰਨ ਦੇ ਵਿੱਚ ਵਰਤੇ ਜਾ ਰਹੇ ਨੇ। ਡਰਾਵਣੀ ਗੱਲ ਇਹ ਹੈ ਕਿ DARPA ਦੇ ਕੁਝ AI system ਇੰਨੇ ਕੁ ਜ਼ਿਆਦਾ ਐਡਵਾਂਸ ਨੇ ਜਾਂ ਇੰਨੇ ਕੁ ਜ਼ਿਆਦਾ ਇੰਟੈਲੀਜੈਂਟ ਨੇ ਕਿ ਜਿਹੜੇ ਸਾਇੰਟਿਸਟ ਨੇ ਉਹ ਖੁਦ ਕਹਿ ਰਹੇ ਨੇ ਕਿ ਵੀ ਅਸੀਂ ਹੈਰਾਨ ਆ ਕਿ ਜਿਹੜੇ ਐਡੀ ਤਗੜੀ ਡਿਸੀਜਨ ਮੇਕਿੰਗ ਕੰਪਿਊਟਰ ਕਿਵੇਂ ਕਰ ਰਿਹਾ ਹੈ। ਜਦੋਂ AI grow ਕਰਨ ਲੱਗ ਗਿਆ ਤੇ DARPA ਨੇ AI ਦੇ ਨਾਲ ਰੋਬੋਟਿਕਸ ਵੀ ਐਡ ਕੀਤੇ। ਇਹ ਇੰਜੀਨੀਅਰਾਂ ਦੇ ਵਿੱਚ ਐਜ਼ ਅ ਕੰਪੀਟੀਸ਼ਨ ਸ਼ੁਰੂ ਹੋਇਆ ਸੀ ਕਿ ਰੋਬੋਟ ਬਣਾਉਣਾ ਹੈ ਜਿਹੜਾ ਕਿ ਕੁਦਰਤੀ ਤਰਾਸਦਾ ਦੇ ਵਿੱਚ ਹੈਲਪ ਕਰ ਸਕੇ, ਜਿਵੇਂ ਕਿ ਨਿਊਕਲੀਅਰ ਪਲਾਂਟ ਹੈ ਕੋਈ, ਉਹਨੂੰ ਫਿਕਸ ਕਰਨਾ ਹੈ, ਜਾਂ ਕਿਤੇ ਅੱਗ ਲੱਗੀ ਹੈ ਉੱਥੋਂ ਬੰਦਿਆਂ ਨੂੰ ਕੱਢਣਾ ਹੈ, ਉੱਥੇ ਇਕੱਠੀ ਜਗ੍ਹਾ ਤੋਂ ਬੰਦੇ ਕੱਢੇ ਜਾ ਸਕਣ। ਬਟ ਇਹੀ ਸੇਮ ਰੋਬੋਟ ਮਿਲਟਰੀ ਮਿਸ਼ਨਾਂ ਲਈ ਵੀ ਵਰਤੇ ਜਾ ਰਹੇ ਨੇ। ਇਹ ਪੌੜੀਆਂ ਚੜ੍ਹ ਸਕਦੇ ਨੇ, ਹੈਵੀ ਲੋਡ ਚੱਕ ਸਕਦੇ ਨੇ, ਗੇਟ ਖੋਲ੍ਹ ਸਕਦੇ ਨੇ, ਸਾਰੇ ਬੰਦਿਆਂ ਵਾਲੇ ਕੰਮ ਕਰ ਸਕਦੇ ਨੇ। ਜੇ ਤੁਸੀਂ ਇੱਕ ਰੋਬੋਟ ਦੀਆਂ ਵਾਇਰਲ ਵੀਡੀਓਜ਼ ਦੇਖੀਆਂ ਹੋਣਗੀਆਂ, ਜੰਪ ਕਰ ਰਿਹਾ, ਭੱਜ ਰਿਹਾ, ਫਲਿੱਪ ਕਰ ਰਿਹਾ, ਪੁੱਠੀਆਂ ਸਿੱਧੀਆਂ ਛਾਲਾਂ ਮਾਰ ਰਿਹਾ, ਬੋਸਟਨ ਡਾਇਨਾਮਿਕਸ ਜਿਹਨੂੰ ਕਹਿੰਦੇ ਨੇ, ਬੋਸਟਨ ਡਾਇਨਾਮਿਕਸ ਨਾਮ ਦਾ ਰੋਬੋਟ, ਉਹਦੇ ਪਿੱਛੇ ਵੀ DARPA ਦਾ ਪੈਸਾ ਹੈ। DARPA ਨੇ ਪ੍ਰੋਜੈਕਟ ਫੈਲਕਨ ਨੂੰ ਫੰਡ ਕੀਤਾ, ਜਿਹਦਾ ਕੰਮ ਸੀ ਕਿ ਇੱਕ ਇਹੋ ਜਿਹਾ ਹਾਈਪਰਸੋਨਿਕ ਵਹੀਕਲ ਬਣਾਉਣਾ ਜਿਹੜਾ ਕਿ ਕਿਸੇ ਵੀ ਟਾਰਗੇਟ ਨੂੰ ਪੂਰੀ ਧਰਤੀ ਦੇ ਉੱਤੇ 1 ਘੰਟੇ ਤੋਂ ਪਹਿਲਾਂ ਪਹਿਲਾਂ ਹਿੱਟ ਕਰ ਦੇਵੇ। ਤੇ ਇਹਨਾਂ ਨੇ ਆਟੋਨੋਮਸ ਡਰੋਨਾਂ ਤੇ ਵੀ ਕੰਮ ਕੀਤਾ, ਉੜਦਾ ਮਸ਼ੀਨਾਂ ਦਾ ਝੁੰਡ ਜਿਹੜਾ ਕਿ ਹਿਊਮਨ ਕੰਟਰੋਲ ਤੋਂ ਬਿਨਾਂ ਹੀ ਕੋਆਰਡੀਨੇਟ ਕਰਕੇ ਅਟੈਕ ਕਰ ਸਕਦਾ। ਇਮੇਜਿਨ ਕਰੋ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਡਰੋਨ ਸ਼ਹਿਰ ਦੇ ਉੱਤੇ ਉੱਡੇ ਫਿਰ ਰਹੇ ਨੇ, ਚਿਹਰਿਆਂ ਨੂੰ ਸਕੈਨ ਕਰ ਰਹੇ ਨੇ, ਫੋਨਾਂ ਨੂੰ ਟਰੈਕ ਕਰ ਰਹੇ ਨੇ ਤੇ ਟਾਰਗੇਟਸ ਨੂੰ ਸਟ੍ਰਾਈਕ ਕਰ ਰਹੇ ਨੇ, ਸਿਰਫ AI ਦੀ ਮਦਦ ਨਾਲ। ਇਹ ਕੋਈ ਫਿਊਚਰ ਪਲਾਨ ਨਹੀਂ ਹੈਗਾ, ਇਹ ਸਭ ਚੀਜ਼ਾਂ DARPA ਨੇ ਆਲਰੇਡੀ ਟੈਸਟ ਕਰ ਲਈਆਂ। ਹੁਣ ਜਿਉਂ-ਜਿਉਂ DARPA ਦੀ ਪਾਵਰ ਗਰੋ ਹੁੰਦੀ ਗਈ, ਉਦੋਂ ਉਦੋਂ ਅਲੱਗ-ਅਲੱਗ ਵਿੱਚ ਗਲਤੀਆਂ ਵੀ ਨਿਕਲ ਕੇ ਆ ਰਹੀਆਂ ਸੀ, ਕੁਝ ਮਿਸਟੇਕਸ ਵੀ ਹੋ ਰਹੀਆਂ ਸੀਗੀਆਂ, ਕਿਉਂਕਿ ਜਦੋਂ DARPA start ਹੋਈ ਸੀ ਤਾਂ ਹੁਣ ਇਹ ਕੀ ਕਰਦੇ ਸੀ, ਇਹ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਇਹ ਫੰਡ ਕਰਦੇ ਨੇ ਕੁਝ ਇਹੋ ਜਿਹਾ ਆਈਡੀਆ, ਕ੍ਰੇਜ਼ੀ ਆਈਡੀਆ, ਜਿਹੜਾ ਕਿ ਪਤਾ ਲੱਗੂਗਾ ਕਿ ਹਾਂ 10 ਚੋਂ 9 ਵਾਰੀ ਤਾਂ ਫੇਲ ਹੋਊਗਾ, ਪਰ ਜਦੋਂ ਇੱਕ ਵਾਰੀ ਉਹ ਸਹੀ ਹੋਊਗਾ ਤਾਂ ਉਹ ਪੂਰੀ ਦੁਨੀਆ ਨੂੰ ਬਦਲੂਗਾ। ਇਹ ਸਟਾਰਟਿੰਗ ਦੇ ਵਿੱਚ ਜਿਵੇਂ 10 ਬੰਦਿਆਂ ਨੂੰ ਫੰਡ ਕਰਦੇ ਸੀਗੇ, ਇੱਕੋ ਕੰਮ ਤੇ ਇੱਕੋ ਪ੍ਰੋਜੈਕਟ ਤੇ ਲਾਉਂਦੇ ਸੀ। ਹੁਣ ਜਿਹੜਾ ਉਹ 10 ਦੇ ਵਿੱਚੋਂ ਸਭ ਤੋਂ ਛੇਤੀ ਜਾਂ ਸਭ ਤੋਂ ਵਧੀਆ ਇੰਪ੍ਰੈਸ ਕਰਦਾ ਸੀ, ਸਭ ਤੋਂ ਵਧੀਆ ਪ੍ਰੋਜੈਕਟ ਕਰਦਾ ਸੀ, ਉਹਦੇ ਨਾਲ ਅੱਗੇ ਵਧਦੇ ਸੀਗੇ। ਤੇ ਇਦਾਂ ਦੇ ਇੱਕ ਡਾਰਕ ਚੈਪਟਰ DARPA ਦੀ ਹਿਸਟਰੀ ਦੇ ਨਾਲ ਵੀ ਜੁੜਿਆ ਹੋਇਆ ਹੈ, ਏਜੰਟ ਔਰੇਂਜ। ਇਹ ਕੈਮੀਕਲ ਸੀ ਜਿਹੜਾ ਵੀਅਤਨਾਮ ਵਾਰ ਦੇ ਟਾਈਮ ਬਣਾਇਆ ਗਿਆ ਸੀ, ਜਿਹਦੇ ਨਾਲ ਕਿ ਫੌਜੀਆਂ ਨੂੰ ਤੇ ਆਮ ਲੋਕਾਂ ਨੂੰ ਬਹੁਤ ਹੈਲਥ ਪ੍ਰੋਬਲਮਸ ਹੋਈਆਂ। DARPA ਨੇ ਇਹ ਕੈਮੀਕਲ ਖੁਦ ਨਹੀਂ ਸੀ ਬਣਾਇਆ, ਬਟ ਇੱਕ ਕੰਪਨੀ ਨੂੰ ਫੰਡ ਕੀਤਾ ਸੀ। ਇਹ ਕੈਮੀਕਲ ਬਣਾਇਆ ਗਿਆ ਸੀ ਜੰਗਲ ਨੂੰ ਖਤਮ ਕਰਨ ਨੂੰ। ਆਪਾਂ ਨੂੰ ਪਤਾ ਨਾ ਕਿ ਜਦੋਂ US ਤੇ ਵੀਅਤਨਾਮ ਦੀ ਜਿਹੜੀ ਵਾਰ ਹੋਈ ਸੀ, ਵੀਅਤਨਾਮ ਦੇ ਵਿੱਚ ਜੰਗਲ ਆ, ਵੀਅਤਨਾਮ ਦੀ ਜੀਓਗ੍ਰਾਫੀ ਇਹੋ ਜਿਹੀ ਹੈ ਕਿ ਅਮਰੀਕਾ ਦੇ ਕੰਨੀ ਹੱਥ ਲਵਾਤੇ ਸੀਗੇ, ਤਾਂ ਕਰਕੇ ਇਹ ਏਜੰਟ ਬਣਿਆ ਸੀਗਾ ਕਿ ਜਿਹੜੇ ਉੱਥੇ ਫੌਜੀ ਜੰਗਲਾਂ ਦੇ ਵਿੱਚ ਲੁਕੇ ਹੋਏ ਨੇ, ਜੰਗਲਾਂ ਨੂੰ ਬਿਲਕੁਲ ਖਤਮ ਕਰਨ ਲਈ ਬਣਿਆ ਗਿਆ ਸੀ। ਬਟ ਬਾਅਦ ਦੇ ਵਿੱਚ ਇਹਦੇ ਲੌਂਗ ਟਰਮ ਇਫੈਕਟ ਵੀ ਬਾਹਰ ਆਉਣੇ ਸ਼ੁਰੂ ਹੋ ਗਏ, ਜਿਵੇਂ ਕਿ ਉੱਥੇ ਕੈਂਸਰ ਹੋਣ ਲੱਗ ਗਿਆ, ਜਿਹੜੇ ਜਵਾਕ ਸੀਗੇ ਨੇੜੇ ਤੇੜੇ, ਜਿਹੜੇ ਸਿਵਿਲੀਅਨ ਏਰੀਆ, ਜਿਵੇਂ ਨਾਗਾਸਾਕੀ ਦੇ ਵਿੱਚ ਜਦੋਂ ਐਟਮ ਬੰਬ ਸਿੱਟਿਆ, ਆਪਾਂ ਨੂੰ ਪਤਾ ਨਾ ਕਿ ਉਦੋਂ ਬਾਅਦ ਬਹੁਤ ਟਾਈਮ ਦੇ ਵਿੱਚ ਬਾਅਦ ਦੇ ਵਿੱਚ ਵੀ ਉੱਥੇ ਜਵਾਕ ਅਲੱਗ-ਅਲੱਗ ਡਿਸੇਬਿਲਿਟੀਜ਼ ਨਾਲ ਜੰਮਦੇ ਸੀਗੇ। ਹੁਣ ਸੇਮ ਚੀਜ਼ ਇੱਥੇ ਹੋਈ, ਉੱਥੇ ਵੀ ਬਹੁਤ ਸਿਵਿਲੀਅਨਾਂ ਨੂੰ ਬਹੁਤ ਹੈਲਥ ਪ੍ਰੋਬਲਮ ਆਈਆਂ, ਕੈਂਸਰ ਹੋਇਆ, ਉੱਥੇ ਐਨਵਾਇਰਮੈਂਟ ਦਾ ਵੀ ਬਹੁਤ ਬੁਰਾ ਹਾਲ ਹੋਇਆ, ਉੱਥੇ ਗੈਸਾਂ, ਉੱਥੇ ਲੋਕਾਂ ਦਾ ਰਹਿਣਾ ਵੀ ਮੁਸ਼ਕਿਲ ਹੋ ਗਿਆ ਸੀ। ਪਰ ਇਹ ਗਲਤੀਆਂ ਤੋਂ ਵੀ DARPA ਕਦੇ ਸਲੋ ਨਹੀਂ ਹੋਇਆ। ਪਿਛਲੇ ਦਸ਼ਕ ਤੋਂ DARPA ਬਹੁਤ ਹੀ ਤਕੜੇ ਤਰੀਕੇ ਨਾਲ ਬਾਇਓਟੈਕਨੋਲੋਜੀ ਜਾਂ ਜੀਨ ਐਡੀਟਿੰਗ ਜਾਂ ਸਿੰਥੈਟਿਕ ਆਰਗੇਨਿਜ਼ਮਾਂ ਤੇ ਫੋਕਸ ਕਰ ਰਹੀ ਹੈ। ਇੱਕ DARPA ਦਾ ਪ੍ਰੋਜੈਕਟ ਸੀਗਾ ਇਨਸੈਕਟ ਐਲਾਈਜ਼। ਇਹਦੇ ਵਿੱਚ ਕੀ ਸੀ? ਇਹਦੇ ਵਿੱਚ ਜਿਹੜੇ ਜੈਨੇਟਿਕਲੀ ਮੋਡੀਫਾਈਡ ਇਨਸੈਕਟ ਸੀਗੇ, ਜੀਵ ਜੰਤੂ ਜਿਨ੍ਹਾਂ ਦੇ ਵਿੱਚ ਇਹਨਾਂ ਨੇ ਚਿੱਪਾਂ ਲਾ ਕੇ ਜਾਂ ਹੋਰ ਲਾ ਕੇ ਬਣਾਏ ਹੋਏ ਸੀਗੇ, ਇੱਕ ਤਰ੍ਹਾਂ ਦੇ ਡਰੋਨਸ ਦੀ ਤਰ੍ਹਾਂ ਬਣਾਏ ਹੋਏ ਸੀ, ਉਹ ਵਰਤੇ ਗਏ। ਉਹ ਕਿਵੇਂ?
ਕਿ ਉਹਨਾਂ ਦੇ ਉੱਤੇ ਕੋਈ ਨਾ ਕੋਈ ਵਾਇਰਸ ਲਾਇਆ ਗਿਆ ਜਾਵੇ, ਲੈਬ ਵਾਇਰਸ ਲਾਇਆ ਜਾਵੇ, ਤੇ ਉਹ ਜਦੋਂ ਅੱਗੇ ਜਾ ਕੇ ਮੰਨ ਲਓ ਕਿ ਜਿਹੜਾ ਦੁਸ਼ਮਣ ਆ, ਮੰਨ ਲਓ ਕਿਸੇ ਦੇਸ਼ ਹੈ, ਕਿਸੇ ਨਾਲ ਜੰਗ ਲੱਗ ਗਈ, ਤਾਂ ਉੱਥੇ ਜਿਹੜੀਆਂ ਫਸਲਾਂ ਨੇ, ਉਹ ਸਾਰੀਆਂ ਫਸਲਾਂ, ਜਿੰਨੇ ਵੀ ਪਲਾਂਟ ਖੜ੍ਹੇ ਨੇ, ਉਹ ਪਲਾਂਟਾਂ 'ਤੇ ਜਾ ਕੇ ਉਹ ਜੈਨੇਟਿਕਲੀ ਮੋਡੀਫਾਈਡ ਇਨਸੈਕਟ ਬੈਠਣਗੇ ਤੇ ਉਹ ਵਾਇਰਸ ਹੈ ਜਿਹੜਾ ਉਹ ਸਾਰਾ ਆਪਦਾ ਜਿਹੜੀ ਉੱਥੇ ਦੀ ਕਿਸਾਨੀ ਹੈ ਉੱਥੇ ਸਾਰੀ ਦੇ ਵਿੱਚ ਪਾ ਦੇਣਗੇ, ਮਤਲਬ ਕਿ ਭੁੱਖਾ ਮਾਰ ਦੇਣਗੇ ਦੇਸ਼ ਨੂੰ, ਖਾਣ ਪੀਣ ਲਈ ਕੁਝ ਨਹੀਂ ਬਚਣਾ। ਪਰ ਦੁਨੀਆ ਭਰ ਦੇ ਸਾਇੰਟਿਸਟਾਂ ਨੇ ਵਾਰਨਿੰਗਾਂ ਦੇਣੀਆਂ ਸ਼ੁਰੂ ਕਰਤੀਆਂ ਕਿ ਇਹ ਬੜੀ ਆਸਾਨੀ ਨਾਲ ਇੱਕ ਬਾਇਓਲੋਜੀਕਲ ਹਥਿਆਰ ਬਣਾਇਆ ਜਾ ਸਕਦਾ ਤੇ ਇਹਨੂੰ ਬੰਦ ਕੀਤਾ ਜਾਵੇ। ਅੱਜ DARPA ਦੇ ਨਵੇਂ project mind control, AI consciousness ਤੇ ਰੈਜ਼ੋਰੈਕਸ਼ਨ ਤੇ ਕੰਮ ਕਰ ਰਹੇ ਨੇ। ਇਹ ਕੰਮ ਕਰ ਰਹੇ ਨੇ ਕਿ ਪੁਰਾਣੀਆਂ ਜਿਹੜੀਆਂ ਆਪਣੀਆਂ ਭੁੱਲੀਆਂ ਹੋਈਆਂ ਮੈਮਰੀਜ਼ ਨੇ, ਲੋਸਟ ਮੈਮਰੀਜ਼ ਨੇ, ਉਹਨਾਂ ਨੂੰ ਰੀਸਟੋਰ ਕਰਨ ਤੇ, ਕਿ ਆਪਣੇ ਦੁਬਾਰੇ ਯਾਦ ਆ ਜਾਣ, ਉਹਨਾਂ ਤੇ ਕੰਮ ਕਰ ਰਹੇ ਨੇ। ਜਿਹੜੀ ਮਨੁੱਖੀ ਚੇਤਨਾ ਹੈ ਉਹਨੂੰ ਕੰਪਿਊਟਰ ਤੇ ਅਪਲੋਡ ਕਰਨ ਦਾ ਕੰਮ ਕਰ ਰਹੇ ਨੇ। ਇੱਕ ਹੋਰ ਪ੍ਰੋਜੈਕਟ ਹੈ ਰੀਸਟੋਰਿੰਗ ਐਕਟਿਵ ਮੈਮਰੀ ਨਾਮ ਦਾ, ਜਿਹੜਾ ਕਿ ਬ੍ਰੇਨ ਇੰਪਲਾਂਟਸ ਦੀ ਵਰਤੋਂ ਕਰ ਰਿਹਾ ਹੈ ਫੌਜੀਆਂ ਨੂੰ ਟਰੋਮੇ ਤੋਂ ਛੇਤੀ ਰਿਕਵਰ ਕਰਾਉਣ ਲਈ। ਹੁਣ ਚਾਹੇ DARPA ਇਹ ਕਹਿ ਰਹੀ ਹੈ ਕਿ ਅਸੀਂ ਜਿਹੜੇ ਲੋਕਾਂ ਨੂੰ ਛੇਤੀ ਹੀਲ ਕਰਨ ਦੇ ਵਿੱਚ ਮਦਦ ਕਰ ਰਹੇ ਹਾਂ, ਪਰ ਕ੍ਰਿਟਿਕਸ ਇਹ ਮੰਨਦੇ ਨੇ ਕਿ DARPA ਤੁਹਾਨੂੰ ਇਹੋ ਜਿਹੇ ਭਵਿੱਖ ਵੱਲ ਲੈ ਕੇ ਜਾ ਰਿਹਾ ਕਿ ਜਿਹੜਾ ਤੁਹਾਡਾ ਦਿਮਾਗ ਹੈ ਉਹ ਵੀ ਤੁਹਾਡਾ ਆਪਦਾ ਨਹੀਂ ਰਹਿਣਾ। DARPA ਦਾ ਜਿਹੜਾ ਸੁਪਨਾ ਸੀ ਉਹ ਹਮੇਸ਼ਾ ਸੇਮ ਰਿਹਾ ਕਿ ਮਨੁੱਖਾਂ ਨੂੰ ਤੇ ਮਸ਼ੀਨਾਂ ਨੂੰ ਇਕਜੁੱਟ ਕਰਾ ਕੇ ਕੰਮ ਕਰਵਾਇਆ ਜਾਵੇ, ਜਿਹਨੂੰ ਇਹ ਕਹਿੰਦੇ ਨੇ ਹਿਊਮਨ ਮਸ਼ੀਨ ਸਿੰਬਿਓਸਿਸ। ਇਹਦੇ ਪਿੱਛੇ ਆਈਡੀਆ ਇਹ ਹੈ ਕਿ ਇੱਕ ਦਿਨ ਮਨੁੱਖੀ ਸਰੀਰ ਤੇ ਮਸ਼ੀਨ ਦੇ ਵਿੱਚ ਕੋਈ ਫਰਕ ਨਹੀਂ ਰਹਿ ਜਾਣਾ। ਮਨੁੱਖ ਸਿਰਫ ਆਪਦੇ ਸੋਚਣ ਦੇ ਨਾਲ ਹੀ ਹਥਿਆਰ, ਵਹੀਕਲ ਜਾਂ ਕੰਪਿਊਟਰਾਂ ਨੂੰ ਕੰਟਰੋਲ ਕਰ ਸਕਦਾ। ਇਹ ਪੁਆਇੰਟ ਤੱਕ ਪਹੁੰਚਣ ਲਈ DARPA brain ਚਿੱਪਾਂ ਦੀ, ਨੈਨੋ ਟੈਕਨੋਲੋਜੀ ਦੀ ਤੇ ਜੈਨੇਟਿਕ ਮੋਡੀਫਿਕੇਸ਼ਨ ਦੀਆਂ ਜਿਹੜੀਆਂ ਰਿਸਰਚਾਂ ਨੇ ਉਹਨਾਂ ਤੇ ਫੰਡ ਕਰ ਰਹੀ ਹੈ। ਸਿੰਪਲ ਭਾਸ਼ਾ ਦੇ ਵਿੱਚ ਫੌਜੀਆਂ ਨੂੰ ਸਿਰਫ ਅਪਗ੍ਰੇਡ ਨਹੀਂ ਕਰ ਰਹੀ, ਬਲਕਿ ਡਿਜ਼ਾਈਨ ਕਰ ਰਹੀ ਹੈ, ਦੁਬਾਰੇ ਰੀਡਿਜ਼ਾਈਨ ਕਰ ਰਹੀ ਹੈ। DARPA ਦਾ ਸਭ ਤੋਂ ਬੋਲਡ ਪ੍ਰੋਜੈਕਟ ਸੀਗਾ ਇੱਕ NESD, Neural Engineering System Design. Basically ਇੱਕ ਬ੍ਰੇਨ ਇੰਪਲਾਂਟ ਜਿਹੜਾ ਕਿ ਤੁਹਾਡੇ ਦਿਮਾਗ ਨੂੰ ਕੰਪਿਊਟਰ ਦੇ ਨਾਲ ਕਨੈਕਟ ਕਰ ਸਕਦਾ ਹੈ ਤੁਹਾਡੇ ਸੋਚਣ ਦੀ ਸਪੀਡ ਤੇ, ਕਿ ਮੰਨ ਲਓ ਜਿਸ ਟਾਈਮ ਤੁਹਾਡੇ ਦਿਮਾਗ ਦੇ ਵਿੱਚ ਕੋਈ ਚੀਜ਼ ਆਈ, ਐਦਾਂ ਨਹੀਂ ਕਿ ਉਹਨੂੰ 2 ਸਕਿੰਟ 10 ਸਕਿੰਟ ਲੱਗਣਗੇ ਕੰਪਿਊਟਰ ਨੂੰ ਤੱਕ ਪਹੁੰਚਣ ਨੂੰ ਜਾਂ ਕੰਪਿਊਟਰ ਨੂੰ ਪਿਕ ਕਰਨ ਨੂੰ। ਜਦੋਂ ਤੁਹਾਡੇ ਦਿਮਾਗ 'ਚ ਆਈ ਉਦੋਂ ਹੀ ਕੰਪਿਊਟਰ ਦੇ ਦਿਮਾਗ 'ਚ ਆਊਗੀ, at a same exact time. ਤੇ ਇਹ ਡਿਵਾਈਸ ਬ੍ਰੇਨ ਐਕਟੀਵਿਟੀਜ਼ ਨੂੰ ਵੀ ਪੜ੍ਹ ਸਕਦਾ ਹੈ, ਮਤਲਬ ਇਹ ਤੁਹਾਡੇ ਦਿਮਾਗ ਦੇ ਵਿੱਚੋਂ ਇਨਫੋਰਮੇਸ਼ਨ ਲੈ ਵੀ ਸਕਦਾ ਹੈ ਤੇ ਇਨਫੋਰਮੇਸ਼ਨ ਉਹਦੇ ਵਿੱਚ ਪਾ ਵੀ ਸਕਦਾ। DARPA ਕਹਿੰਦੀ ਹੈ ਕਿ ਇਹ ਟੈਕਨੋਲੋਜੀ ਜਿਹੜੇ ਲੋਕਾਂ ਨੂੰ ਅਧਰੰਗ ਹੋਇਆ ਹੋਇਆ ਉਹਨਾਂ ਨੂੰ ਦੁਬਾਰੇ ਚੱਲਣ ਲਾ ਦੂਗੀ, ਜਾਂ ਜਿਹੜੇ ਲੋਕਾਂ ਨੂੰ ਅੱਖਾਂ ਤੋਂ ਦਿਖਦਾ ਨਹੀਂ ਉਹਨਾਂ ਦੀ ਰੋਸ਼ਨੀ ਅੱਖਾਂ ਦੀ ਵਾਪਸ ਲੈ ਆਊਗੀ। ਬਟ ਇਹੀ ਟੂਲ ਕਿਸੇ ਨੂੰ ਕੰਟਰੋਲ ਕਰਨ ਲਈ ਵੀ ਵਰਤਿਆ ਜਾ ਸਕਦਾ। ਫਾਲਸ ਮੈਮਰੀਜ਼ ਪਾਈਆਂ ਜਾ ਸਕਦੀਆਂ ਨੇ, ਮੈਮਰੀਜ਼ ਡਿਲੀਟ ਜਾਂ ਇਮੋਸ਼ਨ ਡਿਲੀਟ ਕੀਤੇ ਜਾ ਸਕਦੇ ਨੇ। ਇੱਕ ਤਰ੍ਹਾਂ ਦੀਆਂ ਇਹੋ ਜਿਹੀਆਂ ਗੱਲਾਂ ਨੇ ਕਿ ਜਿਹੜੀਆਂ ਤੁਸੀਂ ਮੂਵੀਆਂ ਦੇ ਵਿੱਚ ਹੀ ਦੇਖੀਆਂ ਹੋਣਗੀਆਂ ਜਾਂ ਸੁਣੀਆਂ ਹੋਣਗੀਆਂ, ਬਟ DARPA actual ਦੇ ਵਿੱਚ ਇਹ ਕਰ ਰਹੀ ਹੈ। ਸਿਰਫ ਇਕੱਲਾ ਦਿਮਾਗ ਨਹੀਂ, ਬਲਕਿ DARPA ਮਨੁੱਖੀ ਸਰੀਰ ਨੂੰ ਵੀ ਚੇਂਜ ਕਰ ਰਹੀ ਹੈ। DARPA ਨੇ ਇੱਕ ਸਿੰਥੈਟਿਕ ਬਲੱਡ ਬਣਾਇਆ ਜਿਹੜਾ ਕਿ ਆਕਸੀਜਨ ਨੂੰ ਅਸਲੀ ਜਿਹੜਾ ਆਪਣਾ ਬਲੱਡ ਹੈ ਉਹਦੇ ਤੋਂ ਵੀ ਵਧੀਆ ਤਰੀਕੇ ਨਾਲ ਕੈਰੀ ਕਰ ਸਕਦਾ। ਐਕਸੋਸਕੈਲਟਨ ਬਣਾਏ ਨੇ ਫੌਜੀਆਂ ਨੂੰ ਸੁਪਰ ਹਿਊਮਨ ਸਟਰੈਂਥ ਦੇਣ ਲਈ, ਤੇ ਆਰਟੀਫੀਸ਼ੀਅਲ ਸਕਿਨ ਜਿਹੜੀ ਕਿ ਟੱਚ ਨੂੰ ਫੀਲ ਕਰ ਸਕਦੀ ਹੈ। 2013 ਦੇ ਵਿੱਚ DARPA ਨੇ ਪ੍ਰੋਸਥੈਟਿਕ ਆਰਮ ਸੀ ਜਿਹੜੀ, ਉਹਦਾ ਟੈਸਟ ਕੀਤਾ ਸੀਗਾ ਕਿ ਬਾਂਹ ਮੰਨ ਲਓ ਬੰਦੇ ਦੇ ਹੈ ਨਹੀਂ ਤੇ ਬਾਂਹ ਨਕਲੀ ਲਾਈ ਗਈ, ਤੇ ਉਹ ਬਾਂਹ ਟੈਕਸਚਰ ਤੇ ਟੈਂਪਰੇਚਰ ਨੂੰ ਸੈਂਸ ਕਰ ਰਹੀ ਸੀ ਤੇ ਬੰਦਾ ਆਪਦੇ ਦਿਮਾਗ ਨਾਲ ਉਹਨੂੰ ਚਲਾ ਰਿਹਾ ਸੀ। DARPA ਨੇ ਕੋਗਨੀਟਿਵ ਵਾਰਫੇਅਰ ਦੀ ਵੀ ਰਿਸਰਚ ਨੂੰ ਫੰਡ ਕੀਤਾ ਹੋਇਆ। ਇਹਦੇ ਪਿੱਛੇ ਆਈਡੀਆ ਇਹ ਹੈ ਕਿ ਆਉਣ ਵਾਲਾ ਜੰਗ ਦਾ ਸਮਾਂ ਆਊਗਾ ਜਿਹੜਾ, ਉਹਦੇ ਵਿੱਚ ਬੰਦੇ ਖੁਦ ਨਹੀਂ ਲੜਨਗੇ, ਬੰਦਿਆਂ ਦੇ ਦਿਮਾਗ ਲੜਨਗੇ। ਬੰਬਾਂ ਦੀ ਜਗ੍ਹਾ ਵਾਰ ਇਨਫੋਰਮੇਸ਼ਨ ਦੇ ਨਾਲ ਲੜੀ ਜਾਊਗੀ। ਸਾਈਕੋਲੋਜੀਕਲ ਮੈਨੂਪੂਲੇਸ਼ਨ ਵਰਤੀ ਜਾਊਗੀ, ਡੀਪ ਫੇਕ ਵਰਤੇ ਜਾਣਗੇ, AI ਵਰਤੀ ਜਾਊਗੀ ਦਿਮਾਗਾਂ ਨੂੰ ਲੋਕਾਂ ਦੇ ਨੂੰ ਚੇਂਜ ਕਰਨ ਨੂੰ। ਜੇ ਹੁਣ ਤੁਸੀਂ ਆਪਦੇ ਦੁਸ਼ਮਣ ਦੇ ਦਿਮਾਗ ਦੇ ਵਿੱਚ ਹੀ ਕੋਈ ਡਾਊਟ ਕ੍ਰੀਏਟ ਕਰਤਾ ਜਾਂ ਕੋਈ ਇਹੋ ਜਿਹਾ ਥਾਟ ਕ੍ਰੀਏਟ ਕਰਤਾ, ਤਾਂ ਫਿਰ ਤੁਹਾਨੂੰ ਗੋਲੀ ਚਲਾਉਣ ਦੀ ਲੋੜ ਹੀ ਕੀ ਹੈ? ਪਰ ਇਹਦਾ ਇਹ ਮਤਲਬ ਨਹੀਂ ਕਿ DARPA ਜਿਹੜਾ ਕੁਝ ਵੀ ਕਰ ਰਹੀ ਹੈ, ਉਹ ਸਾਰਾ ਕੁਝ ਡਾਰਕ ਹੀ ਕਰ ਰਹੀ ਹੈ। ਕੁਝ ਇਹੋ ਜਿਹੇ ਪ੍ਰੋਜੈਕਟ ਵੀ DARPA ਦੇ ਹੈਗੇ ਨੇ ਜਿਨ੍ਹਾਂ ਨੇ ਕਿ ਮਨੁੱਖੀ ਜ਼ਿੰਦਗੀਆਂ ਨੂੰ ਬਹੁਤ ਨੂੰ ਬਚਾਇਆ, ਜਿਵੇਂ ਕਿ ਡਿਜ਼ਾਸਟਰ ਰਿਸਪੌਂਸ ਇੰਪਰੂਵ ਕਰਨਾ ਜਾਂ ਜਿਹੜੇ ਰੈਸਕਿਊ ਰੋਬੋਟ ਨੇ ਉਹਨਾਂ ਨੂੰ ਬਚਾਉਣਾ ਜਾਂ ਵੈਕਸੀਨਾਂ ਬਣਾਉਣੀਆਂ। ਹੁਣ ਤੁਸੀਂ ਐਗਜ਼ਾਮਪਲ ਕੋਵਿਡ ਦੀ ਉਹ ਲੈ ਲਓ, ਇੱਕ mRNA ਨਾਮ ਦੀ ਟੈਕਨੋਲੋਜੀ ਹੈ ਜਿਹਦੇ ਨਾਲ ਕਿ ਜਿਹੜੀਆਂ ਵੈਕਸੀਨਾਂ ਨੇ ਉਹਨਾਂ ਨੂੰ ਬਣਾਉਣ ਦੇ ਵਿੱਚ ਬਹੁਤ ਆਸਾਨੀ ਹੋਈ। ਉਹ ਟੈਕਨੋਲੋਜੀ ਵੀ DARPA ਨੇ ਬਣਾਈ ਸੀ। ਤਾਂ ਕਈ ਲੋਕ DARPA ਨੂੰ ਸਿਰਫ ਇੱਕ ਸੀਕ੍ਰੇਟ ਏਜੰਸੀ ਜਾਂ ਇੱਕ ਡਾਰਕ ਰਹੱਸਮਈ ਏਜੰਸੀ ਦੀ ਤਰ੍ਹਾਂ ਹੀ ਦੇਖਦੇ ਨੇ, ਪਰ DARPA ਦੀਆਂ ਕੁਝ ਇਹੋ ਜਿਹੀਆਂ ਇਨਵੈਂਸ਼ਨਾਂ ਵੀ ਬਹੁਤ ਨੇ ਜਿਨ੍ਹਾਂ ਨਾਲ ਕਿ ਆਪਣੀ ਅੱਜ ਦੀ ਲਾਈਫ ਬਹੁਤ ਆਸਾਨ ਹੋਈ ਹੈ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਵਾਈਫਾਈ, ਇੰਟਰਨੈਟ, GPS, LED screen, ਮਤਲਬ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਕਿੰਨੀਆਂ ਇਨਵੈਂਸ਼ਨਾਂ ਦੇ ਪਿੱਛੇ DARPA ਦਾ ਪੈਸਾ ਹੈ। ਪਰ ਜਦੋਂ ਵੀ DARPA ਕੁਛ ਨਾ ਕੁਛ ਨਵਾਂ ਕੰਟਰੋਲ ਕਰਦੀ ਹੈ, ਤਾਂ ਲੋਕਾਂ ਦਾ ਸਵਾਲ ਇੱਕ ਸਭ ਤੋਂ ਵੱਡਾ ਇਹ ਖੜਾ ਹੁੰਦਾ ਹੈ ਕਿ ਇਹਨੂੰ ਕੰਟਰੋਲ ਕੌਣ ਕਰ ਰਿਹਾ ਹੈ, ਕਿਉਂਕਿ ਇਸ ਹਿਸਾਬ ਦੀ ਪਾਵਰ ਪੂਰੀ ਦੁਨੀਆ ਨੂੰ ਕੁਛ ਟਾਈਮ ਦੇ ਵਿੱਚ ਹੀ ਤਬਾਹ ਕਰ ਸਕਦੀ ਹੈ ਤੇ ਕੁਛ ਟਾਈਮ ਦੇ ਵਿੱਚ ਹੀ ਹੀਲ ਕਰ ਸਕਦੀ ਹੈ। ਈਵਨ ਕਈ ਵਿਸਲ ਬਲੋਅਰ ਵੀ ਆਏ ਹੋਏ ਨੇ ਜਿਨ੍ਹਾਂ ਨੇ ਟਾਈਮ ਟੂ ਟਾਈਮ ਆ ਕੇ ਆਵਾਜ਼ ਉਠਾਈ ਹੈ ਕਿ ਏਜੰਸੀ ਕੁਛ ਜਿਹੜੀਆਂ ਮੋਰਲ ਲਾਈਨਾਂ ਨੇ ਉਹਨਾਂ ਨੂੰ ਕ੍ਰਾਸ ਕਰ ਰਹੀ ਹੈ। ਇਹ ਅਮਰੀਕਾ ਦੀ ਖੂਫੀਆ ਏਜੰਸੀ ਹੈ। ਇਹੋ ਜਿਹੀਆਂ 17 ਏਜੰਸੀਆਂ ਅਮਰੀਕਾ ਦੀਆਂ ਹੋਰ ਨੇ, ਪਰ DARPA ਜਿਹੜੀ ਇਹ ਕਾਫੀ ਮੰਨੀ ਪਰਮੰਨੀ ਜਾਂ ਸਭ ਤੋਂ ਪਹਿਲਾਂ ਸ਼ੁਰੂ ਹੋਈ ਹੋਈ ਏਜੰਸੀ ਹੈ। ਹੁਣ ਇੱਥੋਂ ਆਪਾਂ ਕੀ ਸਮਝ ਪਾਉਣੇ ਆ ਕਿ ਇਕੱਲਾ ਐਦਾਂ ਨਹੀਂ ਹੈਗਾ ਕਿ ਅਮਰੀਕਾ ਹੀ ਇਹ ਚੀਜ਼ਾਂ ਵੱਲ ਵੱਧ ਰਿਹਾ ਹੈ। ਜੇ ਅਮਰੀਕਾ ਇਹ ਚੀਜ਼ਾਂ ਇਨਵੈਂਸ਼ਨਾਂ ਕਰ ਰਿਹਾ ਹੈ, ਤਾਂ ਬਾਕੀ ਦੁਨੀਆ ਵੀ ਕਰ ਰਹੀ ਹੈ। ਜਿਵੇਂ ਚਾਈਨਾ ਦੀ ਅਲੱਗ ਏਜੰਸੀ ਹੈ, ਰਸ਼ੀਆ ਦੀ ਅਲੱਗ ਏਜੰਸੀ ਹੈ, ਇਜ਼ਰਾਈਲ ਦੀ ਆਪਾਂ ਨੂੰ ਪਤਾ ਯੂਨਿਟ 81 ਹੈ, ਜਿਹੜੀ ਕਿ ਯੂਨਿਟ 8200 ਵਾਲੇ ਮੁੰਡਿਆਂ ਨਾਲ ਕੰਮ ਕਰਦੀ ਹੈ। ਉਹ ਵੀ ਬਹੁਤ ਤਕੜੇ ਬ੍ਰਿਲੀਅੰਟ ਮਾਈਂਡ, ਪੂਰੀ ਕਰੀਮ ਚੱਕਦੇ ਨੇ ਉਹ, ਛੋਟੇ ਹੁੰਦੇ ਤੋਂ ਹੀ ਜਵਾਕ ਚੱਕ ਲੈਂਦੇ ਨੇ ਤੇ ਉਹਨਾਂ ਨੂੰ ਟ੍ਰੇਨ ਕਰਦੇ ਨੇ। ਐਦਾਂ ਹੀ ਜਿਵੇਂ ਆਪਣੀ ਇੰਡੀਆ ਦੀ DRDO ਆ, ਐਦਾਂ ਏਜੰਸੀਆਂ ਬਹੁਤ ਨੇ, ਪਰ ਇਹਨਾਂ ਦਾ ਜਿਹੜਾ ਅਨੁਮਾਨ ਇਹ ਲਗਾਉਣਾ ਬਹੁਤ ਮੁਸ਼ਕਿਲ ਹੈ ਕਿ ਇਹ ਕਿਸ ਹੱਦ ਤੱਕ ਦੀ ਜਿਹੜੀ ਇਨਵੈਂਸ਼ਨ ਆ ਉਹ ਕਰ ਰਹੀਆਂ ਨੇ ਜਾਂ ਕਿਸ ਹੱਦ ਤੱਕ ਜਾ ਰਹੀਆਂ ਨੇ, ਕਿ ਸਾਈਬਰ ਵਾਰਫੇਅਰ ਜਾਂ ਜਿਹੜਾ AI, human consciousness, ਇਹੋ ਜਿਹੀਆਂ ਚੀਜ਼ਾਂ ਤੇ ਕੰਮ ਕਰ ਰਹੀਆਂ ਨੇ ਕਿ ਨਾ, ਕਿਉਂਕਿ ਇਹਨਾਂ ਦੀ ਜਿਹੜੀ ਟਰਾਂਸਪੇਰੈਂਸੀ ਆ ਉਹ ਲਗਭਗ ਜ਼ੀਰੋ ਹੈ। ਆਪਾਂ ਕਦੇ ਵੀ ਸੁਣਿਆ ਹੀ ਨਹੀਂ ਹੋਣਾ ਕਿ ਇੰਡੀਆ ਦੀ DRDO agency ਨੇ ਕੁਛ ਇਹੋ ਜਿਹਾ ਦੱਸਿਆ ਕਿ ਹਾਂ, ਅਸੀਂ ਇਹੋ ਜਿਹੇ ਜਿਹੜੇ ਹਥਿਆਰ ਨੇ ਉਹ ਡਿਵੈਲਪ ਕਰ ਰਹੇ ਹਾਂ। ਤੇ ਨੰਬਰ 2 ਤੇ ਅਮਰੀਕਾ ਹੈ। ਕਈ ਲੋਕ ਕਹਿੰਦੇ ਨਹੀਂ ਹੁੰਦੇ ਕਿ ਜੇ ਸਾਰਾ ਕੁਝ ਅਮਰੀਕਾ ਦੇ ਵਿੱਚ ਹੀ ਕਿਉਂ ਹੁੰਦਾ? ਅਮਰੀਕਾ ਦੇ ਲੋਕ ਜਾਗਰੂਕ ਨੇ। ਅਮਰੀਕਾ ਦੇ ਲੋਕ ਹਰੇਕ ਇਹੋ ਜਿਹੀ ਗੱਲ ਤੇ ਸਵਾਲ ਉਠਾਉਂਦੇ ਨੇ ਕਿ ਸਾਨੂੰ ਇਹ ਚੀਜ਼ ਦਾ ਹਿਊਮਨ ਜਿਹੜੀ ਪੋਪੂਲੇਸ਼ਨ ਆ ਉਹਨੂੰ ਖਤਰਾ ਨਾ ਹੋਵੇ। ਤਾਂ ਕਰਕੇ ਅਮਰੀਕਾ ਦੇ ਵਿੱਚ ਇਹੋ ਜਿਹਾ ਕੁਝ ਜ਼ਿਆਦਾ ਹੁੰਦਾ। ਤਾਂ ਕਰਕੇ DARPA ਵਰਗੀਆਂ ਏਜੰਸੀਆਂ ਨੂੰ ਵੀ ਕਿਤੇ ਨਾ ਕਿਤੇ, ਚਾਹੇ ਉਹ ਸੀਕਰੇਟ ਏਜੰਸੀਆਂ ਨੇ, ਪਰ ਉਹਨਾਂ ਨੂੰ ਕਿਤੇ ਨਾ ਕਿਤੇ ਥੋੜ੍ਹੀ ਬਹੁਤੀ ਟਰਾਂਸਪੇਰੈਂਸੀ ਰੱਖਣੀ ਪੈਂਦੀ ਹੈ ਕਿ ਉਹ ਸਾਰਾ ਕੁਝ ਸੀਕ੍ਰੇਸੀ ਤੇ ਨਹੀਂ ਮਤਲਬ ਨਿਰਾ ਪੂਰਾ ਪੱਟ ਸਕਦੇ। ਕੁਝ ਚੀਜ਼ਾਂ ਉਹ ਫਿਰ ਵੀ ਦੱਸਦੇ ਨੇ, ਪਰ ਸਿਰਫ DARPA ਹੈ ਜਿਹੜੀ ਕੁਝ ਚੀਜ਼ਾਂ ਦੱਸਦੀ ਹੈ। ਹੋਰ ਕੋਈ ਦੁਨੀਆ ਦੀ ਏਜੰਸੀ ਇਹੋ ਜਿਹੀ, ਦੇਸ਼ ਦੀ ਇਹੋ ਜਿਹੀ ਏਜੰਸੀ ਨਹੀਂ ਜਿਹੜੀ ਕਿ ਐਦਾਂ ਤੁਹਾਡੇ ਅੱਗੇ ਟਰਾਂਸਪੇਰੈਂਟਲੀ ਚੀਜ਼ਾਂ ਰੱਖਦੀ ਹੈ। ਤੇ ਬਾਕੀ ਆਪਾਂ ਨੂੰ ਇੰਡੀਆ ਦਾ ਤਾਂ ਪਤਾ ਹੀ ਹੈ ਕਿ ਹੁਣ ਇੰਡੀਆ ਦੇ ਵਿੱਚ ਤੁਸੀਂ ਕਿੰਨੇ ਕੁ ਵਿਸਲ ਬਲੋਅਰ ਦੇਖੇ ਨੇ ਕਿ ਕਿਸੇ ਜਿਹੜੀ ਅਫੀਸ਼ੀਅਲ ਗੌਰਮੈਂਟ ਦੀ ਏਜੰਸੀ ਹੈ ਉਹਦੇ ਵਿੱਚੋਂ ਕੋਈ ਬੰਦਾ ਆਇਆ ਤੇ ਉਹ ਗੌਰਮੈਂਟ ਦੇ ਵਿੱਚ ਖਿਲਾਫ ਜਾਂ ਜਿਹੜੀ ਏਜੰਸੀ ਕਿਵੇਂ ਆਪਰੇਟ ਕਰ ਰਹੀ ਹੈ ਉਹਦੇ ਖਿਲਾਫ ਬੋਲ ਰਿਹਾ ਹੈ। ਇਹ ਤਾਂ ਮੇਰੇ ਹਿਸਾਬ ਨਾਲ 1 ਇਨ ਅ ਮਿਲੀਅਨ ਵਾਲਾ ਕੇਸ ਹੈ ਇੰਡੀਆ ਦੇ ਵਿੱਚ। DARPA ਕਹਿੰਦੀ ਹੈ ਉਹ ਜੋ ਵੀ ਕਰ ਰਹੀ ਹੈ ਉਹ ਨੈਸ਼ਨਲ ਸਿਕਿਉਰਿਟੀ ਲਈ ਕਰ ਰਹੀ ਹੈ, ਪਰ ਇਤਿਹਾਸ ਆਪਾਂ ਨੂੰ ਇਹ ਵੀ ਦੱਸਦਾ ਕਿ ਇੰਨੀ ਜ਼ਿਆਦਾ ਸੀਕ੍ਰੇਸੀ ਜਾਂ ਇੰਨੀ ਜ਼ਿਆਦਾ ਪਾਵਰ ਜਦੋਂ ਲੰਬੇ ਟਾਈਮ ਲਈ ਕਿਸੇ ਕੋਲੇ ਵੀ ਆਉਂਦੀ ਹੈ, ਉਹ ਜ਼ਿਆਦਾ ਟਾਈਮ ਏਜੰਸੀ ਜਾਂ ਬੰਦਾ, ਕੋਈ ਵੀ ਜਿਹੜੀ ਆਰਗੇਨਾਈਜੇਸ਼ਨ ਉਹ ਇਨੋਸੈਂਟ ਨਹੀਂ ਰਹਿੰਦੀ। ਇੱਕ ਆਪਾਂ ਸਟਾਰਟਿੰਗ ਦੇ ਵਿੱਚ ਗੱਲ ਕੀਤੀ ਸੀ ਕਿ ਜਿਹੜੀ ਟੈਕਨੋਲੋਜੀ ਆਪਾਂ ਅੱਜ ਵਰਤ ਰਹੇ ਹਾਂ, ਜਿਹੜੀ ਟੈਕਨੋਲੋਜੀ 2025 ਦੇ ਵਿੱਚ ਆਈ ਹੈ, ਉਹ ਟੈਕਨੋਲੋਜੀ ਮੰਨਿਆ ਜਾਂਦਾ ਕਿ 20 ਸਾਲ ਪਹਿਲਾਂ ਉਹਦੇ ਤੇ DARPA ਨੇ ਕੰਮ ਕਰ ਚੁੱਕੀ ਹੈ। ਜਿਵੇਂ ਕਿ ਜਿਹੜੀਆਂ ਈਲਨ ਮਸਕ ਵਾਲੀਆਂ ਚਿੱਪਾਂ ਕਹਿੰਦੇ ਸੀਗੇ, ਦਿਮਾਗ ਦੇ ਵਿੱਚ ਚਿੱਪਾਂ ਪੈਣੀਆਂ, ਨਿਊਰਾਲਿੰਕ, ਉਹ 1990 ਦੇ ਵਿੱਚ ਉਹਨਾਂ ਤੇ ਕੰਮ ਕਰਨਾ ਸ਼ੁਰੂ ਕਰਤਾ ਸੀਗਾ। ਤੇ ਜੇ ਤੁਸੀਂ ਜਦੋਂ ਅੱਜ ਦੀਆਂ ਜਿਹੜੀਆਂ ਇਨਵੈਂਸ਼ਨਾਂ ਨੇ ਜਦੋਂ ਉਹ ਕੱਢ ਕੇ ਦੇਖਦੇ ਹੋ, ਜਿਵੇਂ ਮੈਂਟਾ ਰੇ ਸਮਥਿੰਗ ਇੱਕ ਕੋਈ ਡਰੋਨ ਹੈ ਜਿਹੜਾ ਕਿ ਬਿਲਕੁਲ AI powered drone ਹੈ, ਬਹੁਤ ਵੱਡਾ ਜਹਾਜ਼ ਜਿੱਡਾ ਡਰੋਨ ਹੈ, ਉਹੀ ਜਿਹੀਆਂ ਮਤਲਬ ਬਹੁਤ ਹੀ ਜ਼ਿਆਦਾ ਇਹੋ ਜਿਹੀਆਂ ਇਨਵੈਂਸ਼ਨਾਂ ਨੇ, ਜਦੋਂ ਤੁਸੀਂ ਕੱਢੋਗੇ DARPA ਦੀਆਂ ਇਨਵੈਂਸ਼ਨਾਂ ਤਾਂ ਬਿਲਕੁਲ ਤੁਸੀਂ ਹੈਰਾਨ ਰਹਿ ਜਾਓਗੇ ਦੇਖ ਕੇ। ਇੱਕ ਆਪਾਂ ਇਹ ਗੱਲ ਜ਼ਰੂਰ ਕਰੀਏ ਕਿ ਆਪਾਂ ਨੂੰ ਪਤਾ ਹੈ ਸੀਕਰੇਟ ਏਜੰਸੀ ਹੈ, ਪਰ ਹੁਣ ਮੇਰੇ ਵਰਗੇ ਨੇ 20 ਮਿੰਟ 30 ਮਿੰਟ ਬੋਲਤਾ ਇਹਦੇ ਤੇ, ਤਾਂ ਫਿਰ ਸੀਕਰੇਟ ਕੀ ਰਹਿ ਗਿਆ? ਇਹ ਉਹ ਚੀਜ਼ਾਂ ਸਿਰਫ ਬਾਹਰ ਕਰਦੇ ਨੇ ਜਿਹੜੀਆਂ ਇਹ ਦੱਸਣਾ ਚਾਹੁੰਦੇ ਨੇ, ਮਤਲਬ ਇਹ ਚਾਹੁੰਦੇ ਨੇ ਕਿ ਇਹ ਇੱਥੇ ਤੱਕ ਲੋਕਾਂ ਨੂੰ ਆਮ ਨੂੰ ਪਤਾ ਲੱਗੇ, ਉਨੀਆਂ ਕੁ ਚੀਜ਼ਾਂ ਹੀ ਬਾਹਰ ਰੱਖਦੇ ਨੇ। ਤਾਂ ਇੱਥੋਂ ਇਹ ਹਿਸਾਬ ਲਗਾ ਲਓ ਕਿ ਜਿਹੜੀਆਂ ਆਪਾਂ ਚੀਜ਼ ਟੈਕਨੋਲੋਜੀ ਦੀ ਗੱਲ ਕੀਤੀ ਹੈ ਕਿ ਆਰਟੀਫਿਸ਼ੀਅਲ ਸਕਿਨ ਬਣ ਗਈ, ਬੰਦਾ ਹੀਲ ਛੇਤੀ ਹੋਣ ਲੱਗ ਗਿਆ, ਬੰਦਾ ਬਿਮਾਰ ਹੋਣੋਂ ਹਟ ਗਿਆ, ਬੰਦੇ ਦੀਆਂ ਮੈਮਰੀਜ਼ ਅਪਲੋਡ ਹੋ ਗਈਆਂ, ਇਹ ਸਾਰੀਆਂ ਚੀਜ਼ਾਂ ਤੋਂ ਵੀ ਪਤਾ ਨਹੀਂ ਕਿੱਥੇ ਤੱਕ ਅੱਗੇ ਤੱਕ DARPA ਕੰਮ ਕਰ ਚੁੱਕੀ ਹੋਣੀ ਆ ਹੁਣ ਤੱਕ। ਹੁਣ ਸਵਾਲ ਇਹ ਖੜਾ ਹੁੰਦਾ ਕਿ DARPA ਹੈ ਕੀ? ਇਹ ਸਾਰੀਆਂ ਚੀਜ਼ਾਂ ਤੋਂ ਵੀ ਪਤਾ ਨਹੀਂ ਕਿੱਥੇ ਤੱਕ ਅੱਗੇ ਤੱਕ DARPA ਕੰਮ ਕਰ ਚੁੱਕੀ ਹੋਣੀ ਆ ਹੁਣ ਤੱਕ। ਹੁਣ ਸਵਾਲ ਇਹ ਖੜਾ ਹੁੰਦਾ ਕਿ DARPA ਹੈ ਕੀ? ਇੱਕ ਜੀਨੀਅਸ ਫੈਕਟਰੀ ਹੈ ਜਿਹੜੀ ਕਿ ਹਿਊਮੈਨਿਟੀ ਨੂੰ ਕਿਸੇ ਡਿਜ਼ਾਸਟਰ ਤੋਂ ਸੇਵ ਕਰਨ ਲਈ ਬਣਾਈ ਗਈ ਹੈ, ਜਾਂ ਇੱਕ ਕੋਈ ਸੀਕ੍ਰੇਟ ਲੈਬ ਹੈ ਜਿਹੜੀ ਕਿ ਮਨੁੱਖ ਦੀ ਐਗਜ਼ਿਸਟੈਂਸ ਨੂੰ ਵੀ ਰੀਰਾਈਟ ਕਰ ਰਹੀ ਹੈ। ਹੋ ਸਕਦਾ ਇਹ ਥੋੜ੍ਹੀਆਂ ਥੋੜ੍ਹੀਆਂ ਦੋਨੇ ਚੀਜ਼ਾਂ ਹੋਣ, ਪਰ ਇੱਕ ਗੱਲ ਪੱਕੀ ਹੈ ਕਿ ਜਦੋਂ ਵੀ DARPA ਕੋਈ ਡਿਸਕਵਰੀ ਕਰਦੀ ਹੈ ਤਾਂ ਪੂਰੀ ਦੁਨੀਆ ਉਸ ਡਿਸਕਵਰੀ ਤੋਂ ਬਾਅਦ ਦੇ ਵਿੱਚ ਚੇਂਜ ਹੋ ਜਾਂਦੀ ਹੈ ਤੇ ਆਪਾਂ ਨੂੰ ਪਤਾ ਵੀ ਨਹੀਂ ਹੁੰਦਾ ਕਿ ਇਸ ਚੇਂਜ ਦੇ ਪਿੱਛੇ DARPA ਹੈ, ਤੇ ਉਹ ਕੁਝ ਸਾਲਾਂ ਬਾਅਦ, 10 ਸਾਲ, 20 ਸਾਲ ਬਾਅਦ ਪਤਾ ਲੱਗਦਾ ਤੇ ਜਦੋਂ ਅਫੀਸ਼ੀਅਲੀ DARPA ਆਪਦੀ ਵੈਬਸਾਈਟ ਤੇ ਪਾਉਂਦੀ ਹੈ। ਇਹ ਸੀਕ੍ਰੇਟ ਏਜੰਸੀ ਦੀ ਰੀਚ ਸਿਰਫ AI ਜਾਂ ਹਿਊਮਨ ਬਾਡੀ ਜਾਂ ਹਿਊਮਨ ਮਾਈਂਡ ਤੱਕ ਨਹੀਂ ਹੈਗੀ, ਬਲਕਿ ਇਹ ਪਾਵਰ ਇਨਫਰਾਸਟ੍ਰਕਚਰ, ਜਿਹੜੀ food security, even quantum information, ਇਹੋ ਜਿਹੀਆਂ ਚੀਜ਼ਾਂ ਤੇ ਵੀ ਆ ਗਈ। DARPA ਨੇ ਜਿਹੜਾ ਐਗਰੀਕਲਚਰ ਨੂੰ ਸਾਈਬਰ ਵਾਰਫੇਅਰ ਤੋਂ ਬਚਾਉਣ ਲਈ ਵੀ ਪ੍ਰੋਜੈਕਟ ਲਾਂਚ ਕਰਤਾ। ਫਿਰ DARPA 15 ਕੰਪਨੀਆਂ ਨਾਲ, ਰਿਸਰਚ ਕੰਪਨੀਆਂ ਨਾਲ ਕੰਮ ਕਰ ਰਹੀ ਹੈ ਕੋਈ ਯੂਟਿਲਿਟੀ ਸਕੇਲ ਦਾ ਕੁਆਂਟਮ ਕੰਪਿਊਟਰ ਬਣਾਉਣ ਤੇ। ਮਤਲਬ ਫਿਊਚਰ, ਜਿਵੇਂ ਆਪਾਂ ਗੱਲ ਪਹਿਲਾਂ ਕੀਤੀ ਹੈ ਨਾ ਕਿ ਕੁਦਰਤ ਹੁਣ ਲੱਗਦਾ ਕਿ ਕੁਦਰਤ ਪਤਾ ਨਹੀਂ ਕੀ ਚੀਜ਼ ਹੋਊਗੀ ਕੀ ਨਾ। ਜਿਹੜੀ ਇੱਕ ਸਿਮੂਲੇਸ਼ਨ ਦੀ ਥਿਊਰੀ ਕਹਿੰਦੇ ਹੁੰਦੇ ਨੇ ਕਿ ਹੋ ਸਕਦਾ ਆਪਾਂ ਗੇਮ ਦੇ ਵਿੱਚ ਹੋਈਏ ਜਾਂ ਹੋ ਸਕਦਾ ਆਪਾਂ ਨੂੰ ਕਿਸੇ ਨੇ ਬਣਾਇਆ ਹੋਵੇ, ਅੱਜ ਉਹ ਥਿਊਰੀ ਸਹੀ ਨਹੀਂ ਲੱਗਦੀ ਤੇ ਅੱਜ ਹੁਣ ਲੱਗਦਾ ਕਿ ਡਕਲੀ ਜਿਹੀਆਂ ਗੱਲਾਂ ਲੱਗਦੀਆਂ। ਪਰ ਹੋ ਸਕਦਾ ਅੱਜ ਤੋਂ 30 ਸਾਲ, 50 ਸਾਲ ਤੱਕ ਆਪਾਂ ਕੋਈ ਇਹੋ ਜਿਹੀ ਆਰਟੀਫੀਸ਼ੀਅਲ ਜਿਹੜੀ ਕੋਈ ਜਾਤ ਹੈ, ਆਰਟੀਫੀਸ਼ੀਅਲ ਮੈਨਕਾਈਂਡ ਹੈ, ਉਹ ਵੀ ਇਜਾਦ ਕਰ ਦਈਏ ਤੇ ਬਾਅਦ ਦੇ ਵਿੱਚ ਉਹ ਚੀਜ਼ ਤੇ ਵੀ ਸਵਾਲ ਖੜਾ ਹੋਣ ਲੱਗ ਜੇ ਕਿ ਆਪਾਂ ਵੀ ਕੁਦਰਤੀ ਹੈਗੇ ਆ ਕਿ ਨਾ।